ਮੋਗੇ ਦੀ ਰੈਲੀ ਤੋਂ ਮੁੜਦਿਆਂ ਹੀ ਮੁੱਖ ਮੰਤਰੀ BHAGWANT MANN ਹਸਪਤਾਲ ਦੇ ਉਸੇ ਮੰਜੇ ਤੇ ਆ ਲੰਮੇ ਪਏ। ਕੀ ਮੁੱਖ ਮੰਤਰੀ BHAGWANT MANN ਹੋਰਾਂ ਦੀ ਸਿਹਤ ਨਾਸਾਜ਼ ਸੀ? ਡਾਕਟਰਾਂ ਦੀ ਸਲਾਹ ਨੂੰ ਅਣਦੇਖੀ ਕਰਕੇ ਉਹ ਮੋਗੇ ਗਏ ਸੀ, ਜਾਂ ਇਹ ਸਿਆਸੀ ਨਾਟਕ ਸੀ ਕਿ ਭਾਈ ਜੇ ਐਂ ਲੱਗਿਆ ਕਿ ਮੈਂ ਫਿਰ ਘਰ ਨੂੰ ਚੱਲ ਗਿਆ ਤਾਂ ਮਤਲਬ ਮੈਂ ਤਾਂ ਬਿਮਾਰ ਹੀ ਨਹੀਂ ਸੀ, ਇਹ ਦਿਖਾਉਣ ਲਈ ਮੁੜ ਹਸਪਤਾਲ ਆ ਪਏ? ਜਾਂ ਫਿਰ ਮੋਗੇ ਦੀ ਰੈਲੀ ਤੋਂ ਬਾਅਦ ਇੱਕ ਜਿਹੜੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ 'ਚ ਕੁਝ ਅਜਿਹਾ ਹੋਇਆ ਕਿ ਫਿਰ ਸਿਆਸੀ ਤਲਵਾਰਾਂ ਤਣ ਗਈਆਂ, ਫਿਰ ਨਾਰਾਜ਼ਗੀ ਵਾਲਾ ਪਾੜਾ ਹੋਰ ਵੱਧ ਗਿਆ, ਇਸ ਲਈ ਉਹ ਮੁੜ ਕੇ ਆ ਕੇ ਹਸਪਤਾਲ ਦਾਖਲ ਹੋ ਗਏ? ਜਿੱਥੇ ਇਹ ਸਾਰਾ ਪਹਿਲੂ ਸਮਝਣ ਯੋਗ ਹੈ, ਉੱਥੇ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਆਖਰ ਮੋਗੇ ਵਾਲੀ ਰੈਲੀ ਵਾਲੀ ਮੀਟਿੰਗ ਕੀ ਹੋਈ, ਉਸ ਮੀਟਿੰਗ 'ਚ ਕੀ ਹੋਇਆ। ਤੇ ਇੱਧਰ ਜੇ ਗੱਲ ਕਰੀਏ ਕਾਂਗਰਸ ਦੀ ਮੀਟਿੰਗ, ਤਾਂ ਕਾਂਗਰਸ ਨੇ ਵੀ ਖਾਸੀ ਕੀਤੀ ਹੈ ਤੇ ਬਾਅਦ ਦੁਪਹਿਰ ਸ਼ੁਰੂ ਹੋਈ ਮੀਟਿੰਗ ਰਾਤ ਵਾਲੀ ਰੋਟੀ ਤੱਕ ਚੱਲੀ ਗਈ ਤੇ ਕਹਿੰਦੇ ਜੀ ਸਿਰ ਜੋੜ ਕੇ ਬੈਠੇ ਨੇ ਕਾਂਗਰਸੀ, ਪਰ ਸ਼ਮਸ਼ੇਰ ਸਿੰਘ ਦੁੱਲੋ ਤਾਂ ਕਹਿੰਦੇ ਸਾਡੇ ਸਿਰ ਤੇ ਬਿਠਾਤੇ ਕਈ। ਸੋ ਇਸ ਲਈ ਕਹਿੰਦੇ ਜੀ ਇਹ ਕੰਮ ਗਲਤ ਹੈ ਕਿ ਬਾਹਰੋਂ ਲਿਆਓ ਤੇ ਬਾਅਦ ਚੋਂ ਅਗਾਂਹ ਤੌਰ ਦੇ ਉੱਤੇ ਫਿਰ ਉਹੀ ਨਾਰਾਜ਼ ਹੋ ਜਾਣ। ਦੁੱਲੋਂ ਦੀ ਸਲਾਹ ਬਾਹਰ ਤੇ ਮੀਟਿੰਗ ਦੇ ਅੰਦਰ ਕਿੰਨੀ ਕੁ ਕਾਰਗਰ ਹੋਈ? ਪਰ ਸਿਰ ਤੇ ਬਿਠਾਉਣ ਵਾਲਾ ਰੋਣਾ ਤਾਂ ਬੀਜੇਪੀ ਦੇ ਲੀਡਰ ਵੀ ਰੋਂਦੇ ਨੇ। ਪਰ ਕੱਲ ਕਾਂਗਰਸ ਦੀ ਬੈਠਕ ਦੇ ਵਿੱਚੋਂ ਕੁਝ ਨਿਕਲਿਆ ਵੀ, ਜਾਂ ਉਹਨਾਂ ਨੇ ਜਿਹੜੇ ਫਾਰਮੂਲੇ ਦੱਸੇ ਜਾ ਰਹੇ ਨੇ ਕਿ ਜੀ ਹੁਣ 50 ਸਾਲ ਤੋਂ ਵੱਧ ਵਾਲਿਆਂ ਨੂੰ ਅੱਧਿਆਂ ਨੂੰ ਟਿਕਟ ਦਿਆਂਗੇ, ਅੱਧਿਆਂ ਨੂੰ ਨਹੀਂ ਦਿਆਂਗੇ, ਇਹਦੇ ਮਾਇਨੇ ਕੀ ਨੇ? ਕੀ ਕਾਂਗਰਸ ਨੇ ਇਕਜੁੱਟਤਾ ਵਾਲਾ ਫਾਰਮੂਲਾ ਕੋਈ ਅਪਣਾ ਲਿਆ ਜਾਂ ਅਜੇ ਵੀ ਸਿਰਫ ਮੀਟਿੰਗਾਂ ਦਾ ਦੌਰ ਜਾਰੀ ਰਹੂਗਾ? ਤੇ ਕੱਲ ਵਾਲੀ ਮੀਟਿੰਗ ਚੋਂ ਕੀ ਨਿਕਲਿਆ, ਇਸ ਨੂੰ ਜ਼ਰੂਰ ਸਮਝਾਂਗੇ। ਹਾਂ, SUKHBIR SINGH BADAL ਕਹਿੰਦੇ ਮੈਂ ਪੰਜਾਬ ਗਾਹੁਣ ਲਈ ਤੁਰ ਪਿਆ ਤੇ ਮੈਂ ਆਪਣੀ ਗੱਡੀ 'ਚ ਬਿਸਤਰਾ ਗੋਲ ਕਰਕੇ ਰੱਖ ਲਿਆ ਤੇ ਲਓ ਜੀ ਹੁਣ ਮੈਂ ਪੰਜਾਬ ਬਚਾਉਣਾ। ਸੋ ਸੁਖਬੀਰ ਬਾਦਲ ਹੋਰਾਂ ਦੀ ਪੰਜਾਬ ਬਚਾਓ ਯਾਤਰਾ ਕਿੰਨੀ ਕੁ ਮਾਇਨੇ ਰੱਖਦੀ ਹੈ? ਅਕਾਲੀ ਦਲ ਬਾਦਲ ਤੇ ਹੁਣ ਕਿਵੇਂ ਅੱਗੇ ਵਧੇਗਾ? ਉਸ ਦੀ ਉਹ ਰਣਨੀਤੀ ਜਿਹੜੀ ਅੱਜ ਕਾਦੀਆਂ ਤੋਂ ਸ਼ੁਰੂ ਹੋਣੀ ਹੈ, ਕਿੰਨੀ ਕੁ ਕਾਰਗਰ ਹੋਏਗੀ, ਇਹ ਦੇਖਣ ਵਾਲੀ ਗੱਲ ਹੈ। ਪਰ ਪੁਨਰ ਸਰਜੀਤ ਉਹ ਵੀ ਮੀਟਿੰਗਾਂ ਦੇ ਦੌਰ 'ਚ ਹੈ ਤੇ ਉਹ ਵੀ ਅਗਲੀਆਂ ਰੈਲੀਆਂ ਦੀ ਤਿਆਰੀ 'ਚ ਜੁਟ ਗਿਆ। ਸੋ ਇਹ ਸਾਰੇ ਪਹਿਲੂ ਜਿੱਥੇ ਵਾਚਣਯੋਗ ਨੇ, ਉੱਥੇ ਹਰਚਰਨ ਭੁੱਲਰ ਲਈ ਜਿਹੜਾ ਝਟਕਾ ਹੈ ਉਹਦੇ ਵੀ ਕੀ ਮਾਇਨੇ ਨੇ, ਇਹ ਸਾਰੇ ਪਹਿਲੂਆਂ ਤੇ ਚਰਚਾ ਕਰਾਂਗੇ। ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ, ਪੰਜਾਬ ਚਿੰਤਕ ਸਰਦਾਰ HAMIR SINGH ਜੀ। ਮੈਂ ਸਭ ਤੋਂ ਪਹਿਲਾਂ ਇਸੇ ਨੁਕਤੇ ਤੋਂ ਗੱਲ ਛੂਹਣੀ ਚਾਹੁੰਦਾ ਕਿ ਮੁੱਖ ਮੰਤਰੀ BHAGWANT MANN ਉੱਥੇ ਜਿਵੇਂ ਬੋਲ ਰਹੇ ਸੀ, ਉਹ ਤਾਂ ਲੱਗਦਾ ਸੀ ਕਿ ਹੁਣ ਸਿਹਤਯਾਬ ਨੇ, ਚਲੋ ਆਪਣੇ ਘਰੇ ਜਾਣਗੇ, ਹਸਪਤਾਲੋਂ ਛੁੱਟੀ ਮਿਲ ਗਈ, ਪਰ ਉਹ ਵਾਪਸ ਆ ਕੇ ਹਸਪਤਾਲ ਹੀ ਦਾਖਲ ਹੋ ਜਾਂਦੇ ਨੇ। ਕੀ ਉਹ ਡਾਕਟਰਾਂ ਦੀ ਸਲਾਹ ਤੇ ਗਏ ਸੀ ਜਾਂ ਸਲਾਹ ਦੀ ਅਣਦੇਖੀ ਕਰਕੇ ਗਏ ਸੀ, ਜਾਂ ਕਹਿੰਦੇ ਕਿ ਮੋਗੇ ਵਾਲੀ ਰੈਲੀ ਤੋਂ ਬਾਅਦ ਇੱਕ ਮੀਟਿੰਗ ਹੋਈ ਹੈ ਜੀ ਹਾਈ ਕਮਾਂਡ ਨਾਲ, ਉਹ ਮੀਟਿੰਗ 'ਚ ਫੇਰ ਕੁਝ ਤਣਾਅ ਤਣੀ ਹੋ ਗਈ, ਇਸ ਲਈ ਉਹ ਆਏ ਨੇ? ਇਹ ਮੀਟਿੰਗ ਦੇ ਵਿੱਚ ਕੀ ਹੋਇਆ, ਸਮਝਾਇਓ।
ਮੁੱਖ ਮੰਤਰੀ ਜਦੋਂ ਗਏ ਨੇ, ਅਸਲ ਦੇ ਵਿੱਚ ਇਹ ਗੱਲ ਪਤਾ ਨਹੀਂ ਕਿਉਂ ਬਾਰ-ਬਾਰ ਵਾਪਰਦੀ ਹੈ ਕਿ ਜਦੋਂ ਵੀ ਉਹ ਹਸਪਤਾਲ ਦਾਖਲ ਹੁੰਦੇ ਨੇ, ਉਹਦੇ ਨਾਲ ਇੱਕ ਪੋਲੀਟੀਕਲ ਕੰਟਰੋਵਰਸੀ ਜੁੜ ਜਾਂਦੀ ਹੈ। ਆਮ ਤੌਰ ਤੇ ਬੰਦੇ ਬਿਮਾਰ ਹੁੰਦੇ ਨੇ, ਹੋਰ ਵੀ ਹੁੰਦੇ ਨੇ, ਇਕੱਲੇ ਮੁੱਖ ਮੰਤਰੀ ਨਹੀਂ, ਪਹਿਲਾਂ ਵਾਲੇ ਮੁੱਖ ਮੰਤਰੀ ਵੀ ਕਦੇ ਕਦੇ ਹਸਪਤਾਲ ਜਾਂਦੇ ਸੀ, ਪਰ ਉਹ ਸੀਰੀਅਸਲੀ ਲੋਕ ਲੈ ਲੈਂਦੇ ਸੀਗੇ ਕਿ ਠੀਕ ਹੈ ਜੀ, ਬਿਮਾਰੀ ਕੋਈ ਹੈ, ਹਸਪਤਾਲ ਹੋਣਗੇ ਤੇ ਵਾਪਸ ਆ ਜਾਣਗੇ, ਕੰਟਰੋਵਰਸੀ ਨਹੀਂ ਜੁੜਦੀ। ਇਹਨਾਂ ਨਾਲ ਇੱਕ ਕੰਟਰੋਵਰਸੀ ਬਾਰ-ਬਾਰ ਜੁੜ ਜਾਂਦੀ ਹੈ। ਇਹਦੇ ਕਾਰਨ ਰੀਅਲੀ ਚੀਫ ਮਿਨਿਸਟਰ ਦੱਸ ਸਕਦੇ ਨੇ ਜਾਂ ਆਮ ਆਦਮੀ ਪਾਰਟੀ ਦੱਸ ਸਕਦੀ ਹੈ। ਕਾਰਨ ਉਹ ਇਸ ਕਰਕੇ ਜੁੜਦੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਕੋਈ ਨਾ ਕੋਈ ਤਰੀਕਾ ਇਹੋ ਜਿਹਾ ਚੱਲ ਰਿਹਾ ਹੁੰਦਾ।
ਜਾਂ ਕੈਬਨਿਟ 'ਚ ਰੀਸ਼ਫਲਿੰਗ ਦਾ ਚੱਲ ਰਿਹਾ ਹੁੰਦਾ, ਜਾਂ ਮੁੱਖ ਮੰਤਰੀ ਨੂੰ ਬਦਲਣ ਦਾ ਚੱਲ ਰਿਹਾ ਹੁੰਦਾ, ਜਾਂ ਉਪ ਮੁੱਖ ਮੰਤਰੀ ਬਣਾਉਣ ਦਾ ਚੱਲ ਰਿਹਾ ਹੁੰਦਾ। ਵੱਖ-ਵੱਖ ਟਾਈਪ ਦੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਹੁੰਦੀਆਂ ਨੇ, ਉਹ ਇੱਕ ਪ੍ਰਭਾਵ ਦਿੰਦੀਆਂ ਨੇ। ਹਾਲਾਂਕਿ ਮੁੱਖ ਮੰਤਰੀ ਆਪ ਵੀ ਕਹਿੰਦੇ ਨੇ ਕਿ ਜਦੋਂ ਮੈਂ ਬਿਮਾਰ ਹੋ ਜਾਂਦਾ ਜਾਂ ਬਾਕੀ ਜਦ ਕਿਤੇ ਜਾਂਦਾ, ਬਿਮਾਰ ਤਾਂ ਕੋਈ ਵੀ ਹੋ ਸਕਦਾ, ਇਹ ਫਿਰ ਵੀ ਟਿੱਪਣੀਆਂ ਕਰਦੇ ਨੇ ਆਪੋਜੀਸ਼ਨ ਤੇ, ਹੋਰ ਦੋਸ਼ ਲਾ ਰਹੇ ਨੇ, ਇਹ ਇਲਜ਼ਾਮ ਲਾ ਰਹੇ ਨੇ, ਪਰ ਉਹ ਟਿੱਪਣੀਆਂ ਲਈ ਕੋਈ ਆਧਾਰ ਬਣਦਾ ਤਾਂ ਕੋਈ ਟਿੱਪਣੀਆਂ ਕਰਦਾ, ਨਹੀਂ ਤਾਂ ਟਿੱਪਣੀਆਂ ਲਈ ਆਧਾਰ ਨਾ ਬਣੇ। ਕਿਉਂਕਿ ਕੱਲ੍ਹ ਦੀ ਜਿਹੜੀ ਰੈਲੀ ਸੀ ਉਹਦੇ ਵਿੱਚ ਵੀ ਇਹ ਹੋਇਆ ਕਿ ਪਹਿਲਾਂ ਅਫੀਸ਼ੀਅਲੀ ਆ ਗਿਆ ਇਹ ਕਿ ਚੀਫ ਮਿਨਿਸਟਰ ਨਹੀਂ ਜਾ ਰਹੇ ਉਸ ਰੈਲੀ ਦੇ ਵਿੱਚ, ਉਹਨਾਂ ਨੇ ਆਪ ਦਿੱਤਾ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਜਾਂ ਸਰਕਾਰ ਦੀ ਤਰਫੋਂ ਆਇਆ। ਫਿਰ ਕੁਝ ਸਮੇਂ ਬਾਅਦ ਚੀਫ ਮਿਨਿਸਟਰ ਆਪ ਅੰਦਰ ਬੈਠੇ ਟਵੀਟ ਕਰਦੇ ਨੇ ਕਿ ਮਿਲਦੇ ਆ ਕਿੰਨੀ ਚਾਹੀਦਾ, ਮੈਂ ਵੀ ਆ ਰਿਹਾ। ਇਹ ਜਿਹੜੇ ਬਾਰ-ਬਾਰ ਅਨਿਸ਼ਚਿਤਤਾ ਦਾ ਇੱਕ ਮਾਹੌਲ ਹੈ। ਹੁਣ ਇਹ ਤਾਂ ਨਹੀਂ ਹੁੰਦਾ ਕਿ ਅੱਧੇ ਘੰਟੇ ਘੰਟੇ ਬਾਅਦ ਬਿਮਾਰੀ ਠੀਕ ਹੋ ਗਈ ਜਾਂ ਘੰਟਾ ਪਹਿਲਾਂ ਨਹੀਂ ਸੀ ਜਾਂ ਡਾਕਟਰਾਂ ਦੀ ਰਾਏ ਕੀ ਸੀ, ਜਾਂ ਡਾਕਟਰਾਂ ਨੇ ਤਾਂ ਰਾਏ ਇਮੀਡੀਏਟਲੀ ਜੇ ਆਰਾਮ ਲਈ ਪਹਿਲਾਂ ਦਿੱਤੀ ਹੋਏਗੀ ਤੇ ਉਦੋਂ ਵੀ ਦਿੱਤੀ ਹੋਏਗੀ। ਕਿ ਉਸ ਸਮੇਂ ਮੁੱਖ ਮੰਤਰੀ ਜਦੋਂ ARVIND KEJRIWAL ਫੋਰਟਿਸ ਦੇ ਨਾਲ ਹੀ ਜਿਹੜਾ ਇੱਕ ਬਣਾਇਆ ਹੋਇਆ ਰੈਸਟ ਹਾਊਸ ਹੈ, ਉਹ ਰੈਸਟ ਹਾਊਸ ਜਿਹੜਾ ਪੰਚਾਇਤ SIRD the, State Institute of Rural Development ਦਾ, ਜਿੱਥੇ ਪੁਲਿਸ ਬਹੁਤ ਲੱਗੀ ਹੁੰਦੀ ਹੈ, ਉਹਦੇ ਬਿਲਕੁਲ ਨੇੜੇ ਨੇ ਇਹ ਚੀਜ਼ਾਂ। ਤੇ ਕੀ ਉੱਥੇ ਬੈਠ ਕੇ ARVIND KEJRIWAL ਦਾ ਪ੍ਰੈਸ਼ਰ ਬਿਲਡ ਹੁੰਦਾ ਰਿਹਾ ਲਗਾਤਾਰ ਵੀ ਨਹੀਂ ਚੱਲੋ ਚੱਲੋ ਚੱਲੋ, ਤੇ ਆਖਰ ਦੇ ਵਿੱਚ ARVIND KEJRIWAL ਦੀ ਗੱਲ ਮੰਨ ਕੇ BHAGWANT MANN ਚੱਲ ਪਏ ਨੇ ਨਾਲ ਚੌਪਰ ਦੇ ਵਿੱਚ। ਤੇ ਜੇ ਉਹਨਾਂ ਦੇ ਕਹੇ ਤੇ ਚੱਲ ਪਏ, ਡਾਕਟਰਾਂ ਦੀ ਐਡਵਾਈਸ ਕੁਝ ਹੋਰ ਸੀ ਜਾਂ ਚੀਫ ਮਿਨਿਸਟਰ ਨੂੰ ਵੀ ਕੁਝ ਫੀਲ ਹੁੰਦਾ ਸੀ, ਤਾਂ ਇੱਕ ਅਲੱਗ ਪਹਿਲੂ ਹੈ ਫਿਰ ਉਸ ਲੈਵਲ ਦੇ ਉੱਤੇ। ਆਮ ਬੰਦੇ ਤੋਂ ਤਾਂ ਡਾਕਟਰ ਕਹਿੰਦੇ ਨੇ ਨਾ, ਜਿਹੜੇ ਆਮ ਬੰਦਾ ਦਾਖਲ ਹੋਵੇ, ਮੈਂ ਘਰ ਜਾਂਦਾ ਜੀ ਮੁੜ ਕੇ ਆ ਜਾਓ, ਉਹ ਕਹਿੰਦੇ ਲਿਖ ਦੋ ਕਿ ਇਹ ਲੀਗਲ ਐਡਵਾਈਸ ਦੇ ਅਗੇਂਸਟ ਅਸੀਂ ਲੈ ਕੇ ਜਾ ਰਹੇ ਹਾਂ ਮਨਮਰਜ਼ੀ ਨਾਲ। ਪਰ VIP ਨੂੰ ਇਸ ਲੈਵਲ ਤੇ ਤਾਂ ਕੋਈ ਕਹੂਗਾ ਨਹੀਂ, ਉਹ ਕਹਿਣਗੇ ਚਲੋ ਜੀ ਜਾਇਓ। ਉੱਥੋਂ ਵੀ ਆਏ, ਮੇਰੇ ਖਿਆਲ ਹੈ ਇਮੀਡੀਏਟ ਨਹੀਂ ਸੀਗੇ ਉਹ, ਰਾਤ ਨੂੰ ਲਗਭਗ 8 ਵਜੇ ਹਸਪੀਟਲ ਗਏ ਦੁਬਾਰਾ, ਤੇ ਪਹਿਲਾਂ ਇੱਕ ਵਾਰ ਮੁੜ ਕੇ ਕਿਤੇ ਬੈਠੇ ਹੋਣਗੇ, ਗੱਲ ਕੀਤੀ ਹੋਣੀ ਹੈ, ਕੀ ਕੀਤਾ ਕੀ ਨਹੀਂ ਉਹ ਅਲੱਗ ਗੱਲ ਹੈ ਉਹਦੇ ਅੰਦਰ ਦੀ। ਪਰ ਇੱਕ ਗੱਲ ਪੋਲੀਟੀਕਲ ਚਰਚਾ ਲਗਾਤਾਰ ਹੋ ਹੀ ਰਹੀ ਹੈ, ਇਹ ਅੱਜ ਵੀ ਹੋ ਰਹੀ ਹੈ, ਪਹਿਲਾਂ ਵੀ। ਇਹ ਮੰਨਿਆ ਜਾ ਰਿਹਾ ਸੀਗਾ ਕਿ ਕੇਜਰੀਵਾਲ ਉਹਨਾਂ ਨੇ ਤੇ ਜਾਂ ਉਹਨਾਂ ਦੇ ਮੀਡੀਆ ਦੇ ਜਿਹੜੇ ਮੇਨ ਅੱਜ ਕੱਲ੍ਹ ਸਪੋਕਸਪਰਸਨ ਬਣਾਏ ਹੋਏ ਨੇ ਉਹ ਇਕੱਠੇ ਸੀਗੇ, ਤੇ ਉਹਨਾਂ ਨੇ ਕੋਈ ਗੱਲ ਕੋਈ ਵਾਅਦਾ ਕਰਕੇ ਹੀ ਚੀਫ ਮਿਨਿਸਟਰ ਨਾਲ ਗਏ ਹੋਣ ਵੀ ਚੱਲ ਆ ਜਾਓ ਕੋਈ ਨਹੀਂ, ਜੋ ਵੀ ਤੁਹਾਡਾ ਹੈ ਦੇਖਾਂਗੇ, ਜੋ ਆਪਾਂ ਕਰਦੇ ਹਾਂ ਕੁਛ ਨਾ ਕੁਛ। ਉਦੋਂ ਬਾਅਦ ਫੇਰ ਆ ਕੇ ਜੋ ਗੱਲਾਂ ਬਾਤਾਂ ਚੱਲੀਆਂ ਜਾਂ ਜਿਸ ਲੈਵਲ ਦੀ ਗੱਲਬਾਤ ਹੋਈ ਹੋਣੀ ਹੈ, ਤਾਂ ਉਹ ਵੀ ਇੱਕ ਕਾਰਨ ਹੈ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਚੀਫ ਮਿਨਿਸਟਰ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਬਹੁਤ ਜ਼ਿਆਦਾ ਧੂਰੀ ਤੋਂ ਜਦੋਂ ਪਹਿਲਾਂ ਦਾਖਲ, ਹੁਣ ਜਦੋਂ ਦਾਖਲ ਹੋਏ ਨੇ ਤਾਂ ਹੁਣ ਇਹ ਕਿਹਾ ਗਿਆ ਕਿ ਉਹਨਾਂ ਨੂੰ ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ। ਜਦੋਂ ਉੱਥੋਂ ਵਾਪਸ ਆ ਕੇ ਜਿਹੜੇ ਕਾਰਨ ਆਮ ਦੱਸੇ ਜਾ ਰਹੇ ਨੇ, ਹਾਲਾਂਕਿ ਅਫੀਸ਼ੀਅਲ ਕਾਰਨ ਤਾਂ ਜਿਹੜਾ ਮੈਡੀਕਲ ਕੋਈ ਬੁਲੇਟਿਨ ਹੈ ਉਹੀ ਦੱਸ ਸਕਦਾ, ਪਰ ਜਦੋਂ ਜਿੰਨੀ ਕੁ ਗੱਲ ਉਦੋਂ ਬਾਅਦ ਲਗਾਤਾਰ ਆਈ ਹੈ, ਇਹਦੇ 'ਚ ਕੀ ਹੁਣ ਫਿਰ ਜਿਹੜੇ ਉਹ ਵਾਅਦਾ ਕੀਤਾ ਗਿਆ, ਕਹਿੰਦੇ ਅਸੀਂ ਪਹਿਲਾਂ ਚੋਣ ਮੈਨੀਫੈਸਟੋ 'ਚ ਵੀ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਦਲਿਤ ਡਿਪਟੀ ਚੀਫ ਮਿਨਿਸਟਰ ਬਣਾਵਾਂਗੇ। ਹੁਣ ਸ਼ਾਇਦ ਉਹਨਾਂ ਨੂੰ ਲੱਗਣ ਲੱਗ ਗਿਆ ਦਿੱਲੀ ਦੇ ਜਿਹੜੇ ਸਾਰੇ ਸੱਜਣ ਨੇ, ਇੱਕ ਬਹੁਤ ਮਜ਼ਬੂਤੀ ਨਾਲ ਤੁਸੀਂ ਇੱਕ ਨਵਾਂ ਬੰਦਾ ਬਣਾਇਆ ਜੀ ਤੋਂ ਰਾਜ ਸਭਾ ਲਈ, ਉਹਨੂੰ ਬਹੁਤ ਸਾਰੇ ਵੱਡੇ ਡਿਪਾਰਟਮੈਂਟ ਦਿੱਤੇ, ਜ਼ਮੀਨਾਂ ਵੇਚਣ ਦਾ ਸਾਰਾ ਆਧਾਰ ਦਿੱਤਾ, ਉਹ ਇਨਵੈਸਟਮੈਂਟ ਪ੍ਰਮੋਸ਼ਨ ਤੋਂ ਲੈ ਕੇ ਵੱਡੇ ਵੱਡੇ ਡਿਪਾਰਟਮੈਂਟ ਉਹਨੂੰ ਦਿੱਤੇ ਸਾਰੇ। ਕੀ ਉਹਨੂੰ ਹੋਰ ਡਿਪਟੀ ਸੀਐਮ ਦਾ ਮੈਸੇਜ ਦੇ ਕੇ ਤੇ ਕੀ ਹਿੰਦੂ ਤੇ ਦਲਿਤ ਦੋ ਡਿਪਟੀ ਸੀਐਮ ਬਣਾਉਣ ਦੇ ਰਾਹ ਤੇ ਚੱਲ ਰਹੇ ਨੇ ਉਹ, ਕਿਉਂਕਿ ਸੰਜੀਵ ਅਰੋੜਾ ਦਾ ਨਾਮ ਵੀ ਕਿਤੇ ਨਾ ਕਿਤੇ ਰਿਊਮਰ ਚ ਉੱਡ ਰਿਹਾ ਤੇ ਉਧਰ ਬੀਬੀ ਬਲਜੀਤ ਕੌਰ ਦਾ ਨਾਂ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲ ਰਿਹਾ ਜਾਂ ਕੋਈ ਹੋਰ ਕਿਸੇ ਦਾ। ਹੁਣ ਉਹ ਡਿਪਟੀ ਸੀਐਮ, ਜਿਵੇਂ ਇੱਕ ਗੱਲ ਤਾਂ ਇਹ ਹੁੰਦੀ ਹੈ ਕਿ ਜੇ ਡਿਪਟੀ ਸੀਐਮ ਬਣਾ ਕੇ ਤੁਸੀਂ ਇੱਕ ਸੀਨੀਅਰਟੀ ਦਿੰਦੇ ਹੋ ਤੇ ਇੱਕ ਮਤਲਬ ਇਹ ਦਿੰਦੇ ਹੋ ਵੀ ਉਹ ਉਸ ਲੈਵਲ ਤੇ, ਜਿਵੇਂ ਰਾਜਾ ਵੜਿੰਗ ਨੇ ਕਿਹਾ, ਭਾਵੇਂ ਉਹ ਅਲੱਗ ਗੱਲ ਹੈ, ਉਹਨਾਂ ਦੇ ਸਮੇਂ ਵੀ ਉਹਨਾਂ ਦੀ ਸਰਕਾਰਾਂ 'ਚ ਵੀ ਰਹੇ ਨੇ ਵੀ ਡਿਪਟੀ ਸੀਐਮ ਦਾ ਕੋਈ ਸੰਵਿਧਾਨਕ ਅਹੁਦਾ ਹੈ ਨਹੀਂ ਹੈ। ਅੱਛਾ, ਨਾ ਡਿਪਟੀ ਸੀਐਮ ਇਸ ਪੱਧਰ ਦੇ ਉੱਤੇ ਕੋਈ ਹੁੰਦਾ ਕਿ ਉਹਦੀ ਤਾਕਤ ਵੱਧ ਜਾਂਦੀ ਹੈ ਇਸ ਗੱਲ ਨਾਲ, ਹਾਂ ਸੀਨੀਅਰਟੀ ਦਾ ਫਰਕ ਪੈ ਜਾਂਦਾ ਜ਼ਰੂਰ ਉਸ ਪਾਰਟੀ ਦੇ ਵਿੱਚ। ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੀ ਟੈਨਿਓਰ ਦੇ ਵੇਲੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਡਿਪਟੀ ਸੀਐਮ ਬਣਾਏ ਸੀ, ਪਰ ਉਹਨਾਂ ਦੇ ਪੋਰਟਫੋਲੀਓ ਸੀ ਜਿਹੜੇ ਡਿਪਾਰਟਮੈਂਟ, ਉਹ ਉਦੋਂ ਵੀ ਛੋਟੇ ਡਿਪਾਰਟਮੈਂਟ ਦੇ ਦਿੱਤੇ ਗਏ ਉਹਨਾਂ ਨੂੰ ਪਹਿਲਾਂ ਵਾਲਿਆਂ ਨਾਲੋਂ। ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛਿਆ ਸੀ ਕਿਤੇ ਵੀ ਮਤਲਬ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਡਿਪਟੀ ਸੀਐਮ ਬਣ ਗਏ ਬੀਬੀ ਆ ਕੇ, ਹੁਣ ਤਾਂ ਇਹਦਾ ਮਤਲਬ ਤਾਕਤ ਵਧੀ, ਉਹ ਕਹਿੰਦੇ ਫੱਟਾ ਹੀ ਬਦਲਿਆ, ਕੁਝ ਨਹੀਂ ਹੋਇਆ। ਮਤਲਬ ਫੱਟਾ ਹੀ ਬਦਲਣਾ ਕੇਵਲ, ਇਹਨਾਂ ਕਮਿਊਨਿਟੀ ਨੂੰ ਵੀ ਫੱਟਾ ਬਦਲ ਕੇ ਤੁਸੀਂ ਮੈਸੇਜ ਦੇਣਾ ਵੀ ਅਸੀਂ ਤੁਹਾਡਾ ਬਹੁਤ ਕੁਝ ਕਰਤਾ ਜਾਂ ਕੁਝ ਹੋਰ ਵੀ ਗੱਲ ਕਰਨੀ ਹੈ, ਇਹ ਆਪਦੇ ਆਪ 'ਚ ਇੱਕ ਇੰਪੋਰਟੈਂਟ ਗੱਲ ਹੁੰਦੀ ਹੈ। ਡਿਪਟੀ ਸੀਐਮ ਦਾ ਜਿਹੜਾ ਇੱਕ ਅਹੁਦੇ ਦਾ ਸਵਾਲ ਹੈ, ਤੇ ਤੁਸੀਂ ਉਹਨੂੰ ਕੋਈ ਬਹੁਤ ਜ਼ਿਆਦਾ ਜਾਂ ਤੁਸੀਂ ਡਿਪਟੀ ਸੀਐਮ ਇਹੋ ਜਿਹਾ ਬਣਾਉਂਦੇ ਹੋ ਸਟਰੋਂਗ ਜਿੱਥੇ ਕਿਤੇ ਹੈ ਕਿ ਉਹਨੂੰ ਬਰਾਬਰ ਦੇ ਲਗਭਗ ਬੜੇ ਮਹੱਤਵਪੂਰਨ ਮਹਿਕਮੇ ਦੇ ਦਿੰਦੇ ਹੋ, ਉਹ ਕਿਸੇ ਮਿਨਿਸਟਰ ਨੂੰ ਵੀ ਦੇ ਸਕਦੇ ਹੋ ਤੁਸੀਂ। ਸੀਨੀਅਰਟੀ ਜ਼ਰੂਰ ਚੈੱਕ ਕਰਨੀ ਹੈ ਤਾਂ ਮਤਲਬ ਉਹਨੂੰ ਡਿਪਟੀ ਸੀਐਮ ਬਣਾ ਕੇ ਵੱਡੇ ਅਹੁਦੇ ਦੇ ਦਿੰਦੇ। ਜੇ ਡਿਪਾਰਟਮੈਂਟ ਇਹੀ ਰਹਿਣਗੇ, ਬਾਕੀ ਚੀਜ਼ਾਂ ਇਹੀ ਰਹਿਣਗੀਆਂ, ਡਿਪਟੀ ਸੀਐਮ ਦਾ ਇੱਕ ਲੈਵਲ ਲਾ ਦੋਗੇ ਤਾਂ ਉਹਦੇ ਨਾਲ ਪ੍ਰੈਕਟੀਕਲੀ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਰੈਲੀ ਦਾ ਜਿਹੜਾ ਸਵਾਲ ਹੈ ਇਹਨਾਂ ਦਾ, ਮੇਰੇ ਖਿਆਲ ਨਾਲ ਰੈਲੀ ਇਹਨਾਂ ਦੀ ਉਮੀਦ ਦੇ ਮੁਤਾਬਕ ਨਹੀਂ ਰਹੀ।
ਰੈਲੀ ਦਾ ਹੁੰਗਾਰਾ, ਰੈਲੀ ਕਹੋ ਜਾਏ, ਕਹਿੰਦੇ ਸੀਗੇ ਜੀ ਮੀਟਿੰਗ ਹੈ, ਉਹ ਤਾਂ ਜੀ ਸਾਡੀ ਕਮੇਟੀਆਂ ਦੀ ਮੀਟਿੰਗ ਹੈ। ਬਾਕੀ ਬਹੁਤ ਥਾਵਾਂ ਤੋਂ ਬੱਸਾਂ ਦੇ ਰੂਪ ਦੇ ਵਿੱਚ ਵੀ, ਬਹੁਤ ਥਾਵਾਂ ਤੋਂ ਕੋਆਪਰੇਸ਼ਨ ਉਸ ਲੈਵਲ ਦੇ ਉੱਤੇ ਨਹੀਂ ਮਿਲੀ। ਕੱਲ੍ਹ ਵੀ ਗੱਲ ਕੀਤੀ ਮੈਂ ਕਿ ਉਹਦੇ ਚ ਬੀਬੀਆਂ ਦੀ ਹਾਜ਼ਰੀ ਨਾਮਾਤਰ ਹੈ। ਕਮੇਟੀਆਂ ਦੇ ਵਿੱਚ ਜੇ ਯੁੱਧ ਨਸ਼ਿਆਂ ਖਿਲਾਫ ਛੇੜਿਆ ਹੋਇਆ, ਔਰਤਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਤੁਸੀਂ ਕਿਵੇਂ ਉਹ ਕਰ ਸਕਦੇ ਹੋ? ਔਰ ਸ਼ਾਇਦ ਇਹ ਜਿਹੜੀ MLA ਜਿਹਦਾ ਜਿਹੜੀ ਮੀਟਿੰਗ ਹੈ, ਉਹਦੇ ਚ ਕਿਹਾ ਤਾਂ ਇਹ ਵੀ ਗਿਆ ਰਿਹਾ, ਓਪਨਲੀ ਆ ਰਿਹਾ ਕਿ ਉਹਨਾਂ ਨੂੰ ਕਿਹਾ ਤੁਸੀਂ SIR ਦਾ ਧਿਆਨ ਰੱਖੋ, ਜਿੱਥੇ ਜਿੱਥੇ ਹੋ ਰਹੀ ਹੈ ਉਹਨੂੰ ਠੀਕ ਢੰਗ ਨਾਲ ਕਰਾਓ, ਆਪਣੀਆਂ ਜਿਹੜੀਆਂ ਸਕੀਮਾਂ ਨੇ ਇਹਨਾਂ ਨੂੰ ਲੋਕਾਂ ਤੱਕ ਜਾਓ। ਪਰ ਇਹਦੇ ਪਿੱਛੇ ਇੱਕ ਗੱਲ ਇਹ ਜ਼ਰੂਰ ਸੀ, ਤੁਰੰਤ ਮੀਟਿੰਗ ਕਰਨ ਦਾ ਮਤਲਬ ਇਹ ਸੀ ਕਿ ਸਭ ਨੂੰ ਪੁੱਛਿਆ ਗਿਆ ਕਿ ਤੇਰੇ ਹਲਕੇ ਚੋਂ ਕਿੰਨੇ ਆਏ ਤੇ ਕਿਉਂ ਨਹੀਂ ਆਏ, ਜੇ ਘੱਟ ਆਏ ਤਾਂ ਕਿਉਂ ਆਏ, ਬਾਕੀ ਦੀਆਂ ਗੱਲਾਂ ਹੋਈਆਂ ਕਿਉਂ, ਕੀ ਤੁਸੀਂ ਕੰਮ ਕੀ ਕਰ ਰਹੇ ਹੋ, ਤੁਸੀਂ ਆਪਦੇ ਹਲਕੇ 'ਚ ਰਹਿ ਵੀ ਰਹੇ ਹੋ ਜਾਂ ਨਹੀਂ ਰਹਿ ਰਹੇ ਹੋ, ਜਾਂ ਬਾਕੀ ਦੀਆਂ ਜੋ ਚੀਜ਼ਾਂ ਨੇ। ਇੱਕ ਆਮ ਜਿਹੜਾ ਡਾਂਟ ਡਪਟ ਉੱਪਰੋਂ ਹੁੰਦੀ ਉਹ ਹੈ ਜਿਹੜੀ, ਜਿਵੇਂ ਮਨੀਸ਼ ਸਿਸੋਦੀਆ ਨੇ ਪਹਿਲਾਂ ਕਿਹਾ ਸੀ ਨਾ, ਉਹਨੇ ਮੀਟਿੰਗ ਲਈ ਹੈ ਇਹ। ARVIND KEJRIWAL ਤੇ ਚੀਫ ਮਿਨਿਸਟਰ ਤਾਂ ਆ ਗਏ ਸੀ, ਉਹਨੇ ਮੀਟਿੰਗ ਲਈ ਹੈ। ਉਹੀ ਸ਼ਾਮ ਦਾਮ ਦੰਡ ਭੇਦ ਵਾਲਾ ਜਿਹੜਾ ਇਸ਼ੂ ਹੈ ਕਿ ਇਹ ਦੁਬਾਰਾ ਤੋਂ ਚਾਰਜ ਕੀਤੇ ਜਾ ਰਹੇ ਨੇ ਬੰਦੇ ਕਿ ਜੋ ਮਰਜ਼ੀ ਕਰੋ, ਇੱਥੇ ਦਿਖਾਵੇ ਦੇ ਤੌਰ ਤੇ ਆਹ ਚੀਜ਼ਾਂ ਕਰੋ। ਔਰ ਜਿਉਂ-ਜਿਉਂ ਸਰਕਾਰ ਦਾ ਸਮਾਂ ਘਟਦਾ ਜਾਏਗਾ, ਤਿਉਂ-ਤਿਉਂ ਬਿਊਰੋਕ੍ਰੇਸੀ ਵੀ ਤੇ ਬਾਕੀ ਵੀ ਲੋਕ ਵੀ ਜਿਹੜੇ ਨੇ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਕਾਰ ਤੋਂ ਉਦਾਸੀਨ ਹੁੰਦੇ ਜਾਂਦੇ ਨੇ, ਓਨੀ ਗੱਲ ਨਹੀਂ ਕਰਦੇ। ਕੱਲ੍ਹ DGP ਤੇ ਚੀਫ ਸੈਕਟਰੀ ਦੇ ਭਾਸ਼ਣ ਨੂੰ ਵੀ ਲੋਕਾਂ ਨੇ ਚੰਗੇ ਤਰੀਕੇ ਨਾਲ ਨਹੀਂ ਲਿਆ ਕਿ ਇਹ ਪਹਿਲੀ ਵਾਰ ਹੈ ਤੁਸੀਂ ਉਹਨਾਂ ਨੂੰ ਜੋੜ ਰਹੇ ਹੋ ਇੱਕ ਉਸ ਨਾਤੇ, ਪੋਲਿਟਿਕਸ ਦੇ ਨਾਤੇ ਪੋਲੀਟੀਕਲੀ, ਨਹੀਂ ਤਾਂ ਉਹ ਅਲੂਫ ਰਹਿੰਦੇ ਨੇ ਅਲੱਗ ਮਾਮਲਿਆਂ 'ਚ। ਹੁਣ ਕਿਹੜੇ-ਕਿਹੜੇ ਬੰਦੇ ਰਾਤ ਦੀ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਇਹ ਮੈਸੇਜ ਰਿਸੀਵ ਕਰ ਰਹੇ ਹੋਣਗੇ ਕਿ ਮੇਰੀ ਤਾਂ ਟਿਕਟ ਕੱਟੀ ਗਈ, ਮੈਨੂੰ ਮਿਲਣੀ ਨਹੀਂ, ਮੇਰਾ ਕੀ ਹੋਏਗਾ ਕੀ ਨਹੀਂ ਹੋਏਗਾ, ਇਹ ਸਾਰੇ ਸਵਾਲ ਵੀ ਆਪਣੇ ਆਪ ਉਸ ਲੈਵਲ ਦੇ ਉੱਤੇ ਖੜੇ।
ਚਲੋ ਇਹ ਦੇਖਦੇ ਹਾਂ ਜੀ ਹੁਣ ਅੱਗੇ ਕਿਵੇਂ ਵੱਧਦੇ ਨੇ। ਇਹਦੇ ਉੱਤੇ ਰਾਜਨੀਤੀ ਵੀ ਹੈ ਤੇ ਪੈਰਲਲ ਮੁੱਖ ਮੰਤਰੀ ਦੀ ਸਿਹਤ ਵੀ ਹੈ ਤੇ ਪਾਰਟੀ ਦੇ ਅੰਦਰ ਦਾ ਮਸਲਾ ਵੀ। ਦੂਸਰੇ ਪਾਸੇ ਕਾਂਗਰਸ ਵੀ ਆਪਣੇ ਅੰਦਰ ਖਾਸਾ ਮੰਥਨ ਕਰ ਰਹੀ ਹੈ, ਕਿਉਂਕਿ ਉਹਨੂੰ ਵੀ ਫਿਕਰ 2027 ਦਾ, ਪੰਜਾਬ ਦਾ ਤਾਂ ਨਹੀਂ ਹੈ। ਤੇ ਉਹ ਭੂਪੇਸ਼ ਬਘੇਲ ਇਸੇ ਕੰਮ ਤੇ ਲੱਗੇ ਨੇ ਕਿ ਇਕਜੁੱਟ ਹੋ ਜਾਓ, 2027 ਤੱਕ ਇਕਜੁੱਟ ਹੋ ਜਾਓ, ਮਤਲਬ ਇਹ ਕੋਸ਼ਿਸ਼ਾਂ 'ਚ। ਤੇ ਕੱਲ੍ਹ ਦੀ ਜਿਹੜੀ ਮੀਟਿੰਗ ਹੈ ਫਿਰ ਉਹਦੇ ਵਿੱਚੋਂ ਕੁਛ ਇਕਜੁੱਟਤਾ ਵਾਲਾ ਫਾਰਮੂਲਾ ਲੱਭ ਗਿਆ ਜੀ ਕਿ ਨਹੀਂ ਇਹਨਾਂ ਨੂੰ? ਹੋਇਆ ਕੀ ਹੈ ਕੱਲ੍ਹ ਇਹਨਾਂ ਦੀ ਮੀਟਿੰਗ 'ਚ ਫਿਰ?
ਮੀਟਿੰਗ ਜਿਹੜੀ ਇਹਨਾਂ ਦੀ ਰਹੀ, ਇੱਕ ਗੱਲ 'ਚੋਂ ਸਕਸੈਸ ਹੋਏ ਨੇ ਇਸ ਗੱਲ ਦੇ ਵਿੱਚ ਕਿ ਜੀ ਸਾਰੇ ਬੰਦੇ ਜਿਹੜੇ ਨਾਰਾਜ਼, ਖੇਮੇਬੰਦੀ, ਵਿਰੋਧੀ ਜਿਹੜੇ ਹੁਣ ਤੱਕ ਵੀ ਨਹੀਂ ਸੀ ਆਉਂਦੇ ਕਈ, ਉਹ ਸਾਰੇ ਮੀਟਿੰਗ 'ਚ ਇਨਵੋਲਵ ਦਿਖੇ ਕਿ ਆ ਕੇ ਬੈਠੇ ਨੇ। ਇਟ ਮੀਨ ਜੇ ਲੱਗਦਾ ਹੈ ਵੀ ਜਿਹੜੀ ਪਹਿਲੀ ਮੀਟਿੰਗ ਉੱਥੇ ਕੀਤੀ ਸੀ ਕੁਝ ਖਾਸ ਬੰਦਿਆਂ ਦੀ, 6 ਬੰਦੇ ਜਿਹੜੇ ਅੰਦਰ ਬੁਲਾਏ ਸੀ, ਤੇ ਉਹਨਾਂ ਦੀ ਜਿਹੜੀ ਡੰਡ ਡਪਟ ਹੋਈ ਸੀ ਉਹਦਾ ਉਹ ਕੰਮ ਦੇ ਰਹੀ ਹੈ। ਸ਼ਾਇਦ ਕਈ ਡਿਮੋਰਲਾਈਜ਼ ਵੀ ਹੋ ਕੇ ਆਏ, ਕਈ ਵੱਖ-ਵੱਖ ਟਾਈਪ ਦੀਆਂ ਗੱਲਾਂ ਕਰਕੇ ਆਏ।
ਤੇ ਮੀਟਿੰਗ ਦੇ ਵਿੱਚ ਇੱਕ ਗੱਲ ਇਹ ਕਲੀਅਰ ਕਹਿੰਦੇ ਸੀ ਕਿ ਜਿਹੜੇ ਆਮ ਬੰਦਾ ਹੈ, ਸਧਾਰਨ ਟਿਕਟ ਲੈਣਾ ਚਾਹੁੰਦਾ ਹੈ, ਉਹ ਸਾਹਮਣੇ ਗੱਲ ਕਰਨ ਤੋਂ ਝਿਜਕਦਾ ਹਜੇ ਵੀ। ਜੇ ਉਹਨੇ ਪ੍ਰਧਾਨ ਪਾਰਟੀ ਦੇ ਮਾਮਲੇ 'ਚ ਕੋਈ ਗੱਲ ਕਰਨੀ ਹੈ, ਲੀਡਰ ਆਫ ਆਪੋਜੀਸ਼ਨ ਦੇ ਮਾਮਲੇ ਦੇ ਵਿੱਚ ਗੱਲ ਕਰਨੀ ਹੈ, ਤਾਂ ਉਹ ਸ਼ਾਇਦ ਹਿੰਮਤ ਨਹੀਂ ਕਰ ਪਾਉਂਦਾ ਸਾਂਝੀ ਮੀਟਿੰਗ 'ਚ। ਕੁਝ ਸੁਝਾਅ ਉੱਥੇ ਆਏ ਜਿਹੜੇ ਸੁਝਾਵਾਂ ਨੂੰ ਪ੍ਰਵਾਨ ਸ਼ਾਇਦ ਕਰ ਲਿਆ ਗਿਆ ਕਿ ਜੀ ਠੀਕ ਆ, ਆਪਾਂ ਐਵੇਂ ਕਰਾਂਗੇ। ਉਹਨਾਂ ਨੇ ਕਿਹਾ ਕਿ ਸਾਨੂੰ ਕੱਲੇ ਕੱਲੇ ਨੂੰ ਸੁਣ ਲਓ ਜੀ, ਕੱਲਾ ਕੱਲਾ ਕੀ ਕਹਿੰਦਾ, ਫਿਰ ਰਾਏ ਸਾਰਿਆਂ ਦੀ ਆ ਜਾਏਗੀ। ਕੱਲੇ ਕੱਲੇ ਦਾ ਮਤਲਬ ਸਾਰੇ ਜਿਹੜੇ ਹਲਕਾ ਇੰਚਾਰਜ ਟੋਟਲ ਜਾਂ ਜ਼ਿਲ੍ਹਾ ਪ੍ਰਧਾਨ ਬਣਾਏ ਸੀ, ਉਹਨਾਂ ਦੀ ਰਾਏ ਇਕੱਠੀ ਕਰ ਲਓ, ਫਿਰ ਤੁਸੀਂ ਫੈਸਲਾ ਲੈ ਲਿਓ ਜੋ ਵੀ ਲੈਣਾ ਉਸ ਲੈਵਲ ਦੇ ਉੱਤੇ। ਕੱਲ੍ਹ ਦੀ ਮੀਟਿੰਗ ਦੇ ਵਿੱਚ ਵੀ ਕਹਿੰਦੇ ਚੰਨੀ ਥੋੜਾ ਜਿਹਾ ਸਫਾਈ ਸਫੂਈ ਨਜ਼ਰ ਆਉਂਦੇ ਦਿਖੇ। ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਮੈਂ ਕੋਈ ਲੌਬਿੰਗ ਨਹੀਂ ਕਰ ਰਿਹਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰ ਰਿਹਾ, ਮੈਨੂੰ ਟਿਕਟ ਨਹੀਂ ਵੀ ਦੇਣੀ ਤਾਂ ਨਾ ਵੀ ਦਿਓ, ਅਸੈਂਬਲੀ ਨਹੀਂ ਲੜਾਉਣੀ ਨਾ ਵੀ ਲੜਾਓ। ਇਹ ਸਾਰੀਆਂ ਪਿਛਲੇ ਸਮੇਂ ਤੋਂ ਆ ਕੇ ਇੱਕ ਸਫਾਈ ਦਾ ਦੌਰ ਹੈ। ਇਹਦਾ ਮਤਲਬ ਉੱਥੇ ਜੋ ਉਹਨਾਂ ਨਾਲ ਗੱਲ ਹੋਈ ਸੀ, ਆ ਕੇ ਉਹ ਮਾਯੂਸ ਜਿਹੇ ਦਿਖੇ, ਅਲੂਫ ਜਿਹੇ ਦਿਖੇ ਜਿਹੜੇ ਸਾਰੇ ਸਰਗਰਮੀ ਚੋਂ ਇੱਧਰ ਉੱਧਰ। ਤਾਂ ਇਹ ਸ਼ਾਇਦ ਪੈਸੀਫਾਈ ਕਰਨ ਦਾ ਇੱਕ ਤਰੀਕਾ ਹੈ ਕਿ ਚਲੋ ਮੈਂ ਤਾਂ ਤੁਹਾਡੇ ਨਾਲ ਹੀ ਹਾਂ। ਜਿਵੇਂ ਵੀ ਬਹੁਤ ਸਾਰੇ ਕਿਆਸ ਵੀ ਲਾਉਂਦੇ ਰਹੇ, ਕਦੇ ਬੀਜੇਪੀ ਦੇ ਲੀਡਰ ਨੇ ਕਹਿਤਾ ਚੰਨੀ ਇੱਧਰ ਆ ਜੇ, ਉੱਧਰ ਆ ਜੇ, ਪਰ ਚੰਨੀ ਨੂੰ ਪਤਾ ਕਿ ਉੱਧਰ ਜਾ ਕੇ ਕਿੰਨਾ ਕੁ ਫਾਇਦਾ ਹੋਣਾ ਜਾਂ ਨਹੀਂ ਹੋਣਾ। ਮੇਰੇ ਖਿਆਲ ਹੈ ਜਾਣਾ ਇੱਥੋਂ ਕਾਫੀ ਟਫ ਜਿਹਾ ਕੰਮ ਹੈ। ਇੱਕ ਰਿਊਮਰ ਦੇ ਤੌਰ ਤੇ ਗੱਲਾਂ ਤੋਰਨੀਆਂ ਉਹ ਇੱਕ ਅਲੱਗ ਪਹਿਲੂ ਉਸ ਲੈਵਲ ਦੇ ਉੱਤੇ ਹੈਗਾ। ਤੇ ਇਸੇ ਕਰਕੇ ਉਹੀ ਸੈਟਅਪ ਜਿਹੜਾ ਉੱਪਰ ਜਿਹੜਾ ਫਿਰ ਪ੍ਰਤਾਪ ਬਾਜਵੇ ਦੇ ਡਿਨਰ ਦੇ ਵਿੱਚ ਗਏ, ਜਿਹੜੇ ਬਿਲਕੁਲ ਕੰਟਰਾਸਟ ਸੀ। ਜਿਵੇਂ ਭਾਰਤ ਭੂਸ਼ਣ ਆਸ਼ੂ ਉਸ ਤੋਂ ਬਾਅਦ ਜਦੋਂ ਤੋਂ ਹਾਰੇ ਹੋਏ ਸੀ ਐਕਟਿਵ ਨਹੀਂ ਸੀ ਦਿਖਦੇ, ਪਰ ਉਹ ਪ੍ਰਤਾਪ ਬਾਜਵੇ ਦੇ ਘਰ ਦੇ ਡਿਨਰ 'ਚ ਵੀ ਗਏ। It means ਇੱਕ ਦੂਜੇ ਦੇ ਨਾਲ ਤਾਲਮੇਲ ਦਾ ਜਿਹੜਾ ਸਵਾਲ ਇਹ ਹੈ। ਹੁਣ ਅਗਲੇ ਦਿਨਾਂ ਦੇ ਵਿੱਚ ਕੀ ਉਹ ਕੋਈ ਚੇਂਜ ਕਰਨ ਜਾ ਰਹੇ ਨੇ? ਇੱਕ ਗੱਲ ਉਹਨਾਂ ਨੂੰ ਮੈਸੇਜ ਕਲੀਅਰ ਸ਼ਾਇਦ ਦਿੱਤਾ ਗਿਆ ਸਾਰਿਆਂ ਨੂੰ ਕਿ ਜੇ ਜ਼ਬਰਦਸਤੀ ਤੁਸੀਂ ਕਹੋਗੇ ਕਿ ਚੇਂਜ ਕਰਨੀ ਹੈ ਪ੍ਰਧਾਨ ਦੀ ਜਾਂ ਐਲਓਪੀ ਦੀ, ਉਹ ਨਹੀਂ ਮੰਨਦੇ ਜੀ। ਉੱਪਰ ਕਹਿੰਦੇ RAHUL GANDHI ਜਿੱਦੀ ਬੜਾ ਹੈ, ਬਾਕੀ ਚੀਜ਼ਾਂ ਨੇ। ਜੇ ਤੁਸੀਂ ਸਧਾਰਨ ਤਰੀਕੇ ਨਾਲ ਆਪਣੀ ਰਾਏ ਰੱਖੋ, ਜਾ ਜੂ ਕੇ ਵੀ ਦੇਖੋ ਜੀ, ਦੇਖ ਲਓ ਫਲਾਨਾ ਢਿਮਕਾ, ਉਹ ਕਹਿੰਦੇ ਨੇ ਤੁਹਾਨੂੰ ਅਸਾਲਟ ਕਰਨ ਦਾ ਓਡਾ ਵੱਡਾ ਹੱਕ ਨਹੀਂ, ਤੁਹਾਨੂੰ ਜਨਰਲ ਹੱਕ ਹੈ ਆਪਣੀ ਬੇਨਤੀ ਕਰਨ ਦਾ, ਤੇ ਬੇਨਤੀ ਕਬੂਲ ਹੋ ਜੇ ਤਾਂ ਇੱਕ ਅਲੱਗ ਗੱਲ ਹੈ, ਜੇ ਬੇਨਤੀ ਤੋਂ ਉੱਪਰ ਦੀ ਗੱਲ ਕਰੋਗੇ ਕਿ ਜ਼ੋਰ ਅਜ਼ਮਾਈ ਨਾਲ ਤਾਂ ਨਹੀਂ ਹੋਣਾ ਇਹ। ਜਿਵੇਂ ਚੰਨੀ ਦੀ ਫੇਵਰ 'ਚ 35-40 ਬੰਦੇ ਲਿਖ ਕੇ ਦੇਣ ਲੱਗੇ ਸੀ ਇਹਨੂੰ ਬਣਾਓ ਜੇ ਬਣਾਓ, ਉਹ ਬਿਲਕੁਲ ਹੀ ਸਗੋਂ ਉਲਟਾ ਹੋ ਗਿਆ। ਇਸ ਕਰਕੇ ਹੁਣ ਜਿਹੜੀ ਇਹ ਪਹਿਲਾਂ ਚੰਨੀ ਨੇ ਡਿਨਰ ਕੀਤਾ ਸੀ, ਉਹ 'ਚ ਕਈ ਨਹੀਂ ਸੀਗੇ, ਲੰਚ ਕੀਤਾ ਸੀ ਜਦੋਂ ਇਕੱਠੇ ਇੱਕ ਅਖੰਡ ਪਾਠ ਦੇ ਨਾਂ ਦੇ ਉੱਤੇ ਜਾਂ ਪਾਠ ਦੇ ਨਾਂ ਦੇ ਉੱਤੇ, ਉਹਦਾ ਵੀ ਉਹਨਾਂ ਨੇ ਬੁਰਾ ਮਨਾਇਆ ਸੀ ਵੀ ਇਹ ਇੱਕ ਤੁਸੀਂ ਖੇਮੇਬੰਦੀ ਕਰ ਰਹੇ ਹੋ, ਗਰੁੱਪਬਾਜੀ ਕਰ ਰਹੇ ਹੋ। ਫਿਰ ਗਰੁੱਪ ਫੋਟੋ ਪਾਤੀ, ਫੋਟੋ ਵੀ ਅੱਗੇ ਗਈ। ਹੁਣ ਕੱਲ੍ਹ ਵਾਲੀ ਕਹਿੰਦੇ ਸਵੀਕਾਰੀ ਗਈ ਮੀਟਿੰਗ ਸੀਗੀ। ਹਾਲਾਂਕਿ ਕਈ ਬੰਦੇ ਨਹੀਂ ਸੀ, ਕਹਿ ਕੇ ਚਲੇ ਵੀ ਗਏ, ਔਰ ਇਸ ਡਿਨਰ ਮੀਟਿੰਗ 'ਚ ਪ੍ਰਗਟ ਸਿੰਘ ਹੋਣੀ ਨਹੀਂ ਸੀਗੇ। ਪ੍ਰਗਟ ਸਿੰਘ ਹੋਣੀ ਸ਼ਾਇਦ ਜਲੰਧਰ ਗਏ ਸੀ, ਕੋਈ ਕੈਨੇਡਾ ਤੋਂ MP ਵਗੈਰਾ ਕਈ ਜਾਣੇ ਆਏ ਸੀ, ਉੱਥੇ ਡਿਨਰ ਹੋਈ ਸੀ, ਉੱਥੇ ਗੱਲ ਸ਼ਾਇਦ ਜਾਣਾ ਮੀਟਿੰਗ ਚੋਂ ਕਹਿੰਦੇ ਉਹਨਾਂ ਨੇ ਛੁੱਟੀ ਲਈ ਸੀ ਪਹਿਲਾਂ, ਇਹ ਕਹਿ ਕੇ ਜਲਦੀ ਚਲੇ ਗਏ ਜਦੋਂ ਸਾਰਾ ਉਸ ਲੈਵਲ ਤੇ ਹੋ ਰਿਹਾ ਸੀ। ਹੁਣ ਕਾਂਗਰਸ ਦੇ ਸਾਹਮਣੇ ਇੱਕੋ ਗੱਲ ਹੈ, ਇਹ ਮਹਿਸੂਸ ਕਰ ਰਹੀ ਹੈ ਹਾਈ ਕਮਾਂਡ ਤੇ ਇਹਨਾਂ ਨੂੰ ਕਹਿ ਰਹੀ ਹੈ ਕਿ ਇੱਕ ਲਾਈਨ 'ਚ ਚੱਲੋ, ਏਜੰਡੇ ਦੇ ਤੌਰ ਤੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਲੜੋ ਜੇ ਕੁਝ ਲੈਣਾ, ਕਿਉਂਕਿ ਪੰਜਾਬ ਹੀ ਹੈ ਜਿਹੜੀਆਂ ਅਗਲੀਆਂ ਇਲੈਕਸ਼ਨ ਆਉਣਗੀਆਂ ਜਿੱਥੇ ਜੇ ਕੋਈ ਉਮੀਦ ਕਾਂਗਰਸ ਕਰ ਸਕਦੀ ਹੈ ਕਿ ਅਸੀਂ ਕੋਈ ਮਤਲਬ ਫਾਈਟ ਸਰਕਾਰ ਬਣਾਉਣ ਲਈ ਕਰ ਸਕਦੇ। ਜੇ ਇੱਥੇ ਵੀ ਇਹ ਖੱਖੜੀਆਂ ਕਰੇਲੇ ਰਹੇ ਤੇ ਆਪਸ ਦੇ ਵਿੱਚ ਡੰਡੇ ਦੇ ਦੋ ਜ਼ੋਰ ਤੇ ਤਾਂ ਇਕੱਠੇ ਬਹਿ ਗਏ, ਪਰ ਮਨੋਂ ਇਕੱਠੇ ਨਾ ਚੱਲੇ, ਫਿਰ ਉਹ ਇੱਥੇ ਵੀ ਨਹੀਂ ਹੋਣਾ। ਜਿਹੜਾ ਬਾਰ-ਬਾਰ ਇੱਕ ਦਿੱਕਤ ਆ ਰਹੀ ਹੈ ਕਿ ਆਹ ਜੀ ਚੀਫ ਮਿਨਿਸਟਰ ਕੌਣ ਬਣੂਗਾ, ਕੌਣ ਨਹੀਂ ਬਣੂਗਾ। ਹਾਲਾਂਕਿ ਇਹ ਤੋਂ ਪਹਿਲਾਂ ਉਹ ਮੈਸੇਜ ਦੇ ਚੁੱਕੇ ਨੇ ਕਿ ਚੀਫ ਮਿਨਿਸਟਰ ਦਾ ਅਸੀਂ ਐਲਾਨ ਨਹੀਂ ਕਰਾਂਗੇ, ਲੜੋ, ਉਦੋਂ ਬਾਅਦ ਦੇਖਾਂਗੇ ਚੀਫ ਮਿਨਿਸਟਰ ਕੌਣ ਹੋਏਗਾ, MLA ਕਿਹਦੇ ਜ਼ਿਆਦਾ ਨੇ ਜਾਂ ਹਾਈ ਕਮਾਂਡ ਕਿਹਨੂੰ ਜ਼ਿਆਦਾ ਸਮਝਦੀ ਹੈ। ਇਹ ਕਾਫੀ ਉਸ ਪੱਧਰ ਦੇ ਉੱਤੇ ਹੈ। ਕਾਂਗਰਸ ਦਾ ਖਿਲਾਰਾ ਅੰਦਰ ਖਾਤੇ ਮਨੋਮਨੀ ਤਾਂ ਕਾਫੀ ਪਿਆ ਹੋਇਆ, ਪਰ ਹੁਣ ਇਕੱਠਾ ਕਿੱਦਾਂ ਕਰ ਸਕਦੀ ਹੈ ਹਾਈ ਕਮਾਂਡ, ਟਾਈਮ ਥੋੜਾ ਰਹਿੰਦਾ ਜਾ ਰਿਹਾ ਹੈ, ਕਿਹੜੇ ਏਜੰਡੇ ਤੇ ਕਰ ਰਹੀ ਹੈ, ਕਿਹੜੇ ਤੇ ਕਰੂਗੀ, ਕੰਪੇਨ ਕਿਹੋ ਜਿਹੀ ਕਰੂਗੀ, ਇਹ ਸਾਰੀਆਂ ਚੀਜ਼ਾਂ ਉਹਦੇ ਤੇ ਨਿਰਭਰ ਹੋਣਗੀਆਂ। ਇਕੱਲਾ ਐ ਤਾਂ ਹੋਊਗਾ ਨਹੀਂ ਵੀ ਚਲੋ ਇਕੱਠੇ ਵੀ ਹੋ ਗਏ, ਬੈਠ ਗਏ, ਕੋਈ ਗੱਲ ਨਾ ਕਰ ਪਾਏ, ਕਿਉਂਕਿ ਅਜੇ ਕਿਓਸ ਦੀ ਸਥਿਤੀ ਹੈ, ਸਾਰੇ ਲੋਕ ਲਾਗੇ ਨੇ, ਇਹ ਅਜੇ ਆਪਣੀ ਮਨਮੁਟਾਵ ਪੂਰਾ ਪੂਰਾ ਕਰ ਰਹੇ ਨੇ, ਦੂਜੀਆਂ ਧਿਰਾਂ ਮੈਦਾਨ ਦੇ ਵਿੱਚ ਤਿਆਰ ਨੇ ਆਪੋ ਆਪਣੀ ਮੋਬਿਲਾਈਜੇਸ਼ਨ ਨਾਲ, ਜਿਹੋ ਜਿਹੀ ਚੀਜ਼ਾਂ ਹੈਗੀਆਂ।
ਬਿਲਕੁਲ, ਜਿਸ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਲਈ ਚੁਣੌਤੀ ਆ ਇਕੱਠਿਆਂ ਕਰਨ ਦੀ ਵੀ ਤੇ ਇਕੱਠਿਆਂ ਤੁਰਨ ਦੀ ਵੀ। ਸੋ ਸੁਖਬੀਰ ਬਾਦਲ ਲਈ ਇਹ ਚੁਣੌਤੀ ਤਾਂ ਨਹੀਂ ਹੈ ਹਾਲੇ ਕਿ ਹਾਂ ਕਿ ਚਲੋ ਜੀ ਕੌਣ ਘਰੇ ਬੈਠਾ ਕੌਣ ਨਹੀਂ ਬੈਠਾ, ਉਹ ਜਿੰਨੇ ਕੁ ਹੈ ਉਹਨੇ ਨਾਲ ਤੁਰ ਪੈਂਦੇ ਤੇ ਸੁਖਬੀਰ ਬਾਦਲ ਆਪਣੇ ਆਪ ਹੀ ਫੈਸਲਾ ਲੈਣਾ। ਇਸ ਲਈ ਉਹਨਾਂ ਵੱਲੋਂ ਜਿਹੜੀ ਹੁਣ ਇਹ ਪਹਿਲ ਕਦਮੀ ਕੀਤੀ ਜਾ ਰਹੀ ਕਿ ਮੈਂ ਪੰਜਾਬ ਬਚਾਓ ਯਾਤਰਾ ਤੇ ਨਿਕਲਣ ਲੱਗਿਆ, ਮੈਂ ਪੰਜਾਬ 'ਚ ਥਾਂ ਥਾਂ ਤੇ ਜਾਵਾਂਗਾ, ਰੈਲੀਆਂ ਦਾ ਪ੍ਰੋਗਰਾਮ ਲਿਖਿਆ ਹੋਇਆ, ਕਹਿੰਦੇ ਅੱਜ ਉਹਦੀ ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਪਰ ਦੂਜੇ ਪਾਸੇ ਪੁਨਰ ਸਰਜੀਤ ਹੈ, ਉਹ ਆਪਣੀਆਂ ਬੈਠਕਾਂ ਵਾਲੇ ਦੌਰ 'ਚ ਜਾ ਰਿਹਾ। ਪਹਿਲਾਂ ਝਾਤਿਆ ਜਾ ਰਿਹਾ ਸੀ ਕਿ ਸ਼ਾਇਦ ਉਧਰੋਂ ਵੀ ਕੁਝ ਲੀਡਰ ਇੱਧਰ ਆ ਜਾਣਗੇ, ਕਿ ਉਹ ਸਾਰੀਆਂ ਗੱਲਾਂ ਨੂੰ ਅਣਦੇਖਾ ਕਰਕੇ ਸੁਖਬੀਰ ਨੇ ਆਪਣਾ ਪ੍ਰੋਗਰਾਮ ਐਲਾਨਤਾ ਤੇ ਪੁਨਰ ਸਰਜੀਤ ਆਪਣੀਆਂ ਮੀਟਿੰਗਾਂ ਦੇ ਵਿੱਚੋਂ ਨਿਕਲ ਕੇ ਹੁਣ ਧਰਾਤਲ ਵੱਲ ਨੂੰ ਵਧ ਰਿਹਾ। ਅੱਜ ਉਹਨਾਂ ਦੀ ਵੀ ਮੀਟਿੰਗ ਹੈ। ਸੋ ਇਹ ਦੋਵੇਂ ਪਹਿਲੂਆਂ ਨੂੰ ਕਿਵੇਂ ਦੇਖੀਏ ਅਕਾਲੀ ਦਲ ਵਾਲਿਆਂ ਨੂੰ?
ਪਾਰਟੀਆਂ 'ਚ ਅਕਾਲੀ ਦਲ ਦੇ ਜਿਹੜੇ ਦੋਨੋਂ ਖੇਮੇ ਨੇ, ਉਹਨਾਂ ਦਾ ਅਲੱਗ-ਅਲੱਗ ਟਾਈਪ ਦਾ ਮਿਜਾਜ ਹੈ, ਗੱਲ ਹੈ। ਜਿਹੜੇ ਪੁਨਰ ਸੁਰਜੀਤ ਵਾਲੇ ਨੇ, ਉਹਨਾਂ 'ਚ ਤਾਂ ਦੋ ਗਰੁੱਪ ਨੇ ਇੱਕ ਟਾਈਪ ਦੇ, ਅਪਰੋਚ ਦੇ ਲੈਵਲ ਤੇ ਡਿਫਰੈਂਸਸ ਨੇ। ਇੱਕ ਗਰੁੱਪ ਬੀਜੇਪੀ ਨਾਲ ਹੀ ਜਾਣ ਦੀ ਮਤਲਬ ਇਹ ਸੋਚ ਹੈ ਕਿ ਜੇ ਅਲਾਇੰਸ ਹੋ ਜਾਂਦਾ ਬੀਜੇਪੀ ਨਾਲ ਤਾਂ ਹੀ ਕੋਈ ਫਾਇਦਾ ਹੈ, ਤਾਂ ਹੀ ਕੋਈ ਸਰਕਾਰ ਬਣੂ, ਤਾਂ ਹੀ ਪੰਜਾਬ ਦੀਆਂ ਕੁਝ ਗੱਲਾਂ ਬਣਾਈਆਂ ਜਾ ਸਕਦੀਆਂ ਨੇ। ਪਰ ਇੱਕ ਗਰੁੱਪ ਉਹਨਾਂ ਦੇ ਵਿੱਚ ਇਹੋ ਜਿਹਾ ਜਿਹੜਾ ਬੀਜੇਪੀ ਨਾਲ ਅਲਾਇੰਸ ਦੇ ਬਿਲਕੁਲ ਖਿਲਾਫ, ਕਿ ਪਹਿਲਾਂ ਪੰਥਕ ਧਿਰਾਂ ਇਕੱਠੀਆਂ ਕਰੋ, ਪੰਥਕ ਧਿਰਾਂ ਹੀ ਆਪਣੇ ਆਪ ਲੜਨ, ਉਹ ਕੋਈ ਪੰਜਾਬ ਦਾ ਏਜੰਡਾ ਲੈ ਕੇ ਚੱਲਣ, ਬਾਕੀ ਚੱਲਣ, ਤੇ ਤਾਂ ਕੋਈ ਫਾਇਦਾ ਹੋਊਗਾ, ਨਹੀਂ ਤਾਂ ਕੋਈ ਫਾਇਦਾ ਨਹੀਂ ਹੋਏਗਾ।
ਹੁਣ ਇਹਦੇ ਤੇ ਪੰਥਕ ਧਿਰਾਂ ਦੇ ਤੌਰ ਦੇ ਉੱਤੇ ਪਹਿਲਾਂ ਇਹਦੇ 'ਚ ਵਖਰੇਵੇਂ, ਉਹਨਾਂ ਦੇ ਚਾਰੇ ਸਰਪ੍ਰਸਤਾਂ ਨੇ ਮੀਟਿੰਗ ਬੁਲਾਈ, ਉਹ ਮੀਟਿੰਗ ਦੇ ਵਿੱਚ ਵੀ ਸਰਬਸੰਮਤੀ ਉਸ ਰੂਪ ਦੇ ਵਿੱਚ ਨਹੀਂ ਹੋਈ, ਪਰ ਇੱਕੋ ਫੈਸਲਾ ਹੋਇਆ ਵੀ ਜਾ ਕੇ ਲੋਕਾਂ 'ਚ ਜਾਓ, ਬਾਅਦ ਦੇ ਵਿੱਚ ਦੇਖਾਂਗੇ, ਨਾਲ ਨਾਲ ਆਪੋ ਆਪਣਾ ਕੰਮ ਕਰਦੇ ਰਹਾਂਗੇ। ਇਹਦੇ ਤੇ ਜਿਹੜਾ ਹੋਲੇ ਮਹੱਲੇ ਤੇ ਉਹਨਾਂ ਨੇ ਕਾਨਫਰੰਸ ਰੱਖੀ ਹੈ ਤੇ ਲੱਗਦਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਵੀ ਥੋੜੇ ਜਿਹੇ ਐਕਟਿਵ ਹੋ ਗਏ ਨੇ, ਕਿਉਂਕਿ ਇਦੋਂ ਪਹਿਲਾਂ ਜਿੰਨੀਆਂ ਮੀਟਿੰਗਾਂ ਉਹ ਕਰਦੇ ਰਹੇ ਨੇ, ਜਿਹੜੀ ਵੀ ਮੀਟਿੰਗ ਕਦੇ ਕੀਤੀ, ਉਹਨਾਂ ਜਥੇਬੰਦਕ ਰੂਪ ਚ ਮੀਟਿੰਗਾਂ ਨਹੀਂ ਕੀਤੀਆਂ ਉਹਨਾਂ ਨੇ। ਵਰਕਿੰਗ ਕਮੇਟੀ ਐਲਾਨ ਤੇ, ਜ਼ਿਲ੍ਹਾ ਪ੍ਰਧਾਨ ਜਿੰਨੇ ਕੁ ਐਲਾਨ ਤੇ, ਪਰ ਮੀਟਿੰਗਾਂ ਕੁਝ ਕੁ ਸੀਨੀਅਰ ਲੀਡਰ ਅੱਡ ਬੈਠ ਕੇ ਕਰਦੇ ਨੇ। ਇਹ ਸ਼ਾਇਦ ਉਦੋਂ ਬਾਅਦ ਜਿਹੜੀ ਹੁਣ ਮੀਟਿੰਗਾਂ ਹੋਈਆਂ ਸੀ ਇਹਨਾਂ ਦੀਆਂ, ਤੇ ਜਿਹੜੀ ਮੀਟਿੰਗ ਇੱਥੇ ਬਾਬਾ ਸੇਵਾ ਸਿੰਘ ਦੇ ਸਥਾਨ ਤੇ ਹੋਈ ਸੀ, ਉਦੋਂ ਬਾਅਦ ਇਹ ਪਹਿਲੀ ਅਫੀਸ਼ੀਅਲ ਮੀਟਿੰਗ ਹੈ ਜਿਹ 'ਚ ਵਰਕਿੰਗ ਕਮੇਟੀ ਤੇ ਜ਼ਿਲ੍ਹਾ ਪ੍ਰਧਾਨ ਬਣਾਏ ਜਾ ਰਹੇ ਕਿ ਵਰਕਿੰਗ ਕਮੇਟੀ ਤੇ ਜ਼ਿਲ੍ਹਾ ਪ੍ਰਧਾਨ ਸੋਚ ਕੇ ਅੱਗੇ ਸਟ੍ਰੈਟਜੀ ਜਿਹੜੀ ਬਣਾਉਣਗੇ। ਹੁਣ ਉਹ ਕੀ ਸਟ੍ਰੈਟਜੀ ਬਣਾਉਂਦੇ ਨੇ, ਹੋਰ ਕੰਮ ਵੀ ਵਿੱਚ ਹੋਣਗੇ, ਇਕੱਲਾ ਹੋਲਾ ਮਹੱਲਾ ਤਾਂ ਨਹੀਂ ਹੋਏਗਾ, ਬਾਕੀ ਦੀਆਂ ਚੀਜ਼ਾਂ। ਇੱਕ ਜਿਹੜਾ ਉਹ ਕਹਿੰਦੇ ਸੀ ਵਿਜ਼ਨ ਡਾਕੂਮੈਂਟ ਅਸੀਂ ਤਿਆਰ ਹੈ ਜੀ ਲਗਭਗ, ਇਹ ਐਲਾਨ ਹੀ ਕਰਨਾ। ਕੀ ਇਸ ਮੀਟਿੰਗ ਦੇ ਵਿੱਚ ਉਸ ਵਿਜ਼ਨ ਡਾਕੂਮੈਂਟ ਦੀ ਫਾਈਨਲ ਸ਼ੇਪ ਦੇ ਦਿੱਤੀ ਜਾਊਗੀ ਕਿ ਉਸ ਹੋਲੇ ਮਹੱਲੇ ਦੀ ਕਾਨਫਰੰਸ 'ਚ ਉਹ ਐਲਾਨ ਹੀ ਕਰਨਾ ਤੇ ਉਹ ਐਲਾਨ ਕਰਕੇ ਅੱਗੇ ਤੁਰਨਾ ਕਿ ਆਹ ਅਸੀਂ ਚਾਹੁੰਦੇ ਹਾਂ ਜੀ, ਜਿਹਦੇ 'ਚ ਅੰਮ੍ਰਿਤਸਰ ਐਲਾਨਨਾਮੇ ਦਾ ਸਵਾਲ ਹੈ 78 ਵਾਲਾ, ਜਿਹਦੇ 'ਚ ਫੈਡਰਲ ਸਟਰਕਚਰ ਭਾਰਤ ਪਾਕਿਸਤਾਨ ਸੰਬੰਧਾਂ ਦਾ ਸਵਾਲ ਹੈ, ਬਾਰਡਰ ਖੋਲ੍ਹਣ ਦੇ ਮਾਮਲੇ ਨੇ, ਤੇ ਅੰਦਰ ਜਿਹੜੀਆਂ ਕਿਸਾਨੀ ਦੀਆਂ ਸਵਾਲ ਜਾਂ ਬਾਕੀ ਦੇ ਸਵਾਲ, ਉਹ ਜਿਹੇ ਕੋਈ ਏਜੰਡਾ ਲੈ ਕੇ ਵੀ ਆ ਰਿਹਾ ਜਾਂ ਨਹੀਂ, ਜਾਂ ਆਪਣੇ ਤਰੀਕੇ ਨਾਲ ਜੋ ਵੀ ਤਰੀਕਾ ਚੱਲਦਾ ਉਹੀ ਚੱਲੂਗਾ। ਖੈਰ, ਅੱਜ ਦੀ ਮੀਟਿੰਗ ਉਹਨਾਂ ਦੀ ਕਾਫੀ ਸਮੇਂ ਬਾਅਦ ਇੰਪੋਰਟੈਂਟ ਰਹੇਗੀ, ਜਾਂ ਉਹ ਵੀ ਮਨ ਮੁਟਾਵ 'ਚ ਹੀ ਨਿਕਲ ਜਾਂਦਾ ਕੰਮ, ਉਹ ਸਾਰੇ ਅਟੈਂਡ ਕਰਨਗੇ ਨਹੀਂ ਕਰਨਗੇ, ਕੀ ਉਹਦੇ 'ਚ ਵਰਕਿੰਗ ਕਮੇਟੀ ਤੇ ਜ਼ਿਲ੍ਹਾ ਪ੍ਰਧਾਨ ਹੀ ਜਾਣਗੇ ਜਾਂ ਦੂਸਰੀ ਸੀਨੀਅਰ ਲੀਡਰਸ਼ਿਪ ਦੂਜੀ ਵੀ ਜਾਊਗੀ ਜਿਹੜੇ ਇਹਨਾਂ ਦੋਨਾਂ ਅਹੁਦਿਆਂ ਤੇ ਨਹੀਂ ਹੈ, ਇਹ ਸਾਰਾ ਕੁਝ ਦੇਖਣ ਵਾਲਾ ਹੋਏਗਾ। ਅੱਜ ਮੀਟਿੰਗ ਅੰਮ੍ਰਿਤਸਰ 'ਚ ਹੋ ਰਹੀ ਹੈ ਤੇ ਕੀ ਨਿਕਲਦਾ ਉਦੋਂ ਬਾਅਦ ਪਤਾ ਲੱਗੇਗਾ, ਉੱਤੇ ਨਜ਼ਰ ਰੱਖਾਂਗੇ। SUKHBIR SINGH BADAL ਦਾ ਜਿਹੜਾ ਅਕਾਲੀ ਦਲ ਹੈ, SUKHBIR SINGH BADAL ਇਸ ਗੱਲ ਤੇ ਲੱਗੇ ਹੋਏ ਨੇ ਕਿ ਜਿੱਥੇ ਜਿੱਥੇ ਕਿਤੇ ਸਾਡੇ ਕੋਲ ਕਮਜ਼ੋਰ ਹਲਕੇ ਹੈਗੇ ਨੇ, ਉੱਥੋਂ ਦੂਜੀ ਪਾਰਟੀਆਂ ਚੋਂ ਬੰਦੇ ਲਿਆਂਦੇ ਜਾਣ ਕਿਸੇ ਨਾ ਕਿਸੇ ਰੂਪ 'ਚ, ਕਿਉਂਕਿ ਜਿਹੜਾ ਅਕਾਲੀ ਦਲ ਇਕੱਠਾ ਸੀ 2024 ਤੱਕ, ਉਹਦੇ ਕਈ ਕੱਦਾਵਰ ਬੰਦੇ ਜਿਹੜੇ ਆਮ ਤੌਰ ਤੇ ਉਹੀ ਚੋਣ ਲੜਦੇ ਸੀ ਉਹਨਾਂ ਹਲਕਿਆਂ ਦੇ ਵਿੱਚ, ਉੱਥੋਂ ਅਕਾਲੀ ਦਲ ਬਾਦਲ ਕੋਲ ਨਹੀਂ, ਫਿਰ ਨਵੇਂ ਬੰਦੇ ਲੱਭਣੇ ਪੈਣਗੇ ਉਹ ਸਾਰੇ ਮਾਮਲੇ ਦੇ ਵਿੱਚ। ਜਿਵੇਂ ਕੁਝ ਇੱਧਰ ਉੱਧਰ ਸ਼ਿਫਟ ਵੀ ਕੀਤਾ, ਜਿਹੜਾ ਬਿਨਰਜੀਤ ਗੋਲਡੀ ਸੰਗਰੂਰ ਤੋਂ ਲੜਿਆ ਸੀ ਪਿਛਲੇ ਵਾਰੀ 22 ਦੇ ਵਿੱਚ, ਉਹਨੂੰ ਸੁਨਾਮ ਭੇਜ ਦਿੱਤਾ ਗਿਆ ਤੇ ਸੁਨਾਮ ਅਰਵਿੰਦ ਖੰਨਾ ਨੂੰ ਲੈ ਕੇ ਆ ਜਾਂਦਾ, ਦੋਨਾਂ ਨੂੰ ਹਲਕਾ ਇੰਚਾਰਜ ਅਲੱਗ-ਅਲੱਗ ਲਾਤਾ। ਇਹੋ ਜਿਹੀਆਂ ਤਬਦੀਲੀਆਂ ਵੀ ਹੋ ਰਹੀਆਂ ਨੇ ਉਹ ਸਾਰੇ ਮਾਮਲੇ ਦੇ ਵਿੱਚ। ਇਸੇ ਕਰਕੇ ਜਿਹੜਾ ਨਾਲ ਇਹ ਵੀ ਅਕਾਲੀ ਦਲ ਦੀ ਮੀਟਿੰਗ 'ਚ ਵੀ ਇਹ ਫੈਸਲਾ ਹੋਇਆ ਕਿ ਪਹਿਲਾਂ ਆਪਣੇ ਤਿਆਰੀ ਕਰੋ, ਆਪਣੀ ਝੋਲੀ 'ਚ ਦਾਣੇ ਜ਼ਿਆਦਾ ਭਰੋ। ਜਦੋਂ ਬਾਰਗੇਨਿੰਗ ਵੀ ਕੀਤੀ ਬੀਜੇਪੀ ਨਾਲ ਵੀ, ਜਦੋਂ ਅਲਾਇੰਸ ਦੀ ਗੱਲ ਚੱਲੂਗੀ ਉਦੋਂ ਵੀ ਇਹੀ ਕੰਮ ਹੋਊਗੀ ਕਿ ਅਸੀਂ ਕਿੰਨੇ ਕੁ ਲਾਮਬੰਦੀ ਕਰ ਪਾਏ ਆ ਜਾਂ ਸਾਡਾ ਕਿੰਨਾ ਕੁ ਆਧਾਰ ਹੈ, ਕੀ ਹੈ, ਨਹੀਂ ਤਾਂ ਨਹੀਂ ਦੇਊਗੀ ਉਹ ਨਹੀਂ। ਬੀਜੇਪੀ ਵੀ ਇਸੇ ਤੇ ਲੱਗੀ ਹੈ ਕਿ ਪਹਿਲਾਂ ਆਪਣੇ ਬਣਾਓ ਧਰਾਤਲ ਦੇ ਉੱਤੇ ਵੱਡੇ ਪੱਧਰ ਤੇ ਸਾਰਿਆਂ 'ਚ ਹਲਕਾ ਇੰਚਾਰਜ ਲਾਓ, ਬਾਕੀ ਚੀਜ਼ਾਂ ਕਰੋ, ਨਹੀਂ ਤਾਂ ਇਹ ਕਹਿਣਗੇ ਵੀ ਤੁਸੀਂ ਤਾਂ 23 ਤੇ ਹੀ ਲੜਦੇ ਰਹੇ ਹੋ ਜੀ, ਤੁਸੀਂ ਬਾਕੀ ਹੈ। ਹਰ ਪਾਰਟੀ ਹੁਣ ਪਾਵਰ ਸਟਰਕਚਰ ਦੇ ਵਿੱਚ ਉਹ 'ਚ ਜਾਣਾ ਤੇ ਉਹਦੇ ਚੋਂ ਵੱਡਾ ਹਿੱਸਾ ਲੈਣ ਦੀ ਅਪਰੋਚ ਤੇ ਚੱਲ ਰਹੀ। ਇਸੇ ਲਈ ਕਾਦੀਆਂ ਤੋਂ ਸ਼ੁਰੂ ਕਰਨੀ ਹੈ ਇਹਨਾਂ ਨੇ ਮੁਹਿੰਮ ਕਿ ਚਾਰ ਚਾਰ ਹਲਕੇ ਦਿਨ ਚ ਕਰਿਆ ਕਰਨਗੇ SUKHBIR SINGH BADAL ਹੋਣੀ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜਾ ਸਲੋਗਨ ਹੈ SUKHBIR SINGH BADAL ਹੋਣਾ, ਉਹ ਪੰਜਾਬ ਬਚਾਓ SUKHBIR SINGH BADAL ਲਿਆਓ, ਇਹ ਹੈ। ਇਹ ਜਿਹੜਾ ਇੱਕ ਸਲੋਗਨ ਜਿਹੜਾ ਲਗਾਤਾਰ ਚੀਜ਼ਾਂ ਲੱਗਦੀਆਂ ਰਹੀਆਂ, ਅਕਾਲੀ ਦਲ 'ਚ ਮੇਰਾ ਖਿਆਲ ਹੈ ਇਹੋ ਜਿਹੀ ਸਲੋਗਨੀਅਰ ਬਹੁਤ ਘੱਟ ਦੇਖਣ ਨੂੰ ਮਿਲੀ ਹੈ, ਨਹੀਂ ਹੁੰਦੀ ਸੀ ਬਹੁਤੀ ਵਾਰ। ਆਮ ਤੌਰ ਤੇ ਇਹ ਸੀ ਕਿ ਅਕਾਲੀ ਦਲ ਲਿਆਓ, ਪਾਰਟੀ ਵੱਡੀ ਹੁੰਦੀ ਹੈ ਇੰਡੀਵਿਜੂਅਲ ਨਾਲੋਂ, ਜਾਂ ਕਿ ਕਿਹੜੇ ਏਜੰਡੇ ਤੇ ਤੁਸੀਂ ਕੀ ਗੱਲ ਕਰ ਰਹੇ ਹੋ। ਹੁਣ ਇਹ ਲੱਗ ਰਿਹਾ ਕਿ ਇਹ ਗਰੁੱਪ ਜਿਹੜਾ SUKHBIR SINGH BADAL ਦਾ, ਉਹ ਅਕਾਲੀ ਦਲ ਨਾਲੋਂ ਵੀ ਵੱਡਾ ਇੰਡੀਵਿਜੂਅਲ ਹੈਸੀਅਤ ਨੂੰ ਬਣਾ ਕੇ ਚੱਲ ਰਿਹਾ ਔਰ ਇੰਡੀਵਿਜੂਅਲ ਸਲੋਗਨ ਜਦੋਂ ਦੇ ਰਿਹਾ ਉਸ ਪੱਧਰ ਦੇ ਉੱਤੇ ਜਾ ਕੇ, ਇਹਦੇ ਤੇ ਜ਼ਰੂਰ ਚਰਚਾ ਵੀ ਕਰ ਰਹੇ ਨੇ ਲੋਕ ਕਾਫੀ ਕਿ ਇਹ ਕੀ ਸਲੋਗਨ ਕਿੱਧਰ ਨੂੰ ਜਾ ਰਿਹਾ। ਕਿਉਂਕਿ ਇਦੋਂ ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਨਾਅਰੇ ਹੀ ਇਹ ਲੱਗਦੇ ਸੀ ਅਕਾਲੀ ਦਲ ਦੇ ਬਾਕੀ ਮਾਮਲਿਆਂ ਦੇ ਵਿੱਚ, ਪੰਥ ਕੀ ਜੀਤ ਦੇ ਨਾਅਰੇ ਲੱਗਦੇ ਸੀ, ਪੰਜਾਬ ਔਰ ਪੰਥ ਦੀ ਯੂਨਿਟੀ ਦੇ ਜਾਂ ਬਾਕੀ ਦੀਆਂ ਗੱਲਾਂ ਲੱਗਦੇ ਸੀ, ਜਾਂ ਬੋਲੇ ਜਿਹੜੇ ਚੱਲਦੇ ਸੀ ਸਾਰੇ ਇੰਡੀਵਿਜੂਅਲ ਘੱਟ ਨਾਅਰੇ, ਬੰਦਿਆਂ ਦੇ ਨਾਂ ਤੇ ਵੀ ਨਾਅਰੇ ਘੱਟ ਲੱਗਦੇ ਸੀ ਕੰਪੈਰੀਟਿਵ, ਕੋਈ ਕੋਈ ਲਾ ਦਿੰਦੇ ਸੀ ਵਿੱਚੋਂ ਜ਼ਿਆਦਾ ਉਤਸ਼ਾਹ, ਪਰ ਲੀਡਰ ਰੋਕਦੇ ਸੀ ਕਿ ਨਿੱਜੀ ਨਾਅਰੇ ਦੀ ਬਜਾਏ ਆਪਾਂ ਇਸ ਲੈਵਲ ਤੇ ਗੱਲ। ਪਿਛਲੇ ਕੁਝ ਸਮੇਂ ਤੋਂ ਹੀ ਇਸ ਪਾਸੇ ਵੱਲ ਇੱਕ ਡਾਇਰੈਕਸ਼ਨ ਜਾ ਰਹੀ ਹੈ। ਉਹ ਲੋਕਾਂ ਦੇ ਮਨਾਂ 'ਚ ਕਿੰਨਾ ਕੁ ਉਤਰ ਸਕਣਗੇ ਕਿੰਨਾ ਕੁ ਨਹੀਂ, ਇਹ ਬਾਅਦ ਦੀ ਗੱਲ। ਪਰ ਹਾਂ, ਉਹ ਸਿੰਗਲ CEO ਦੀ ਤਰ੍ਹਾਂ ਸਿੰਗਲ ਲੀਡਰ ਜਿਹੜਾ ਪ੍ਰਮਾਣਿਤ ਲੀਡਰ ਹੈ ਆਪਣੇ ਗਰੁੱਪ ਦੇ ਵਿੱਚ, ਉਹਦੇ ਲਈ ਕੋਈ ਚੈਲੰਜ ਆਪਣੇ ਗਰੁੱਪ ਦੇ ਅੰਦਰ ਨਹੀਂ ਹੈ SUKHBIR SINGH BADAL ਨੂੰ, ਉਸ ਪੱਧਰ ਦੇ ਉੱਤੇ ਚੱਲਣਗੇ। ਪਰ ਕੀ ਇਕੱਲੇ ਇੰਨੇ ਨਾਲ ਹੀ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਬਣਾਉਣ ਦਾ ਇੱਕ ਮਾਹੌਲ ਪੈਦਾ ਕਰ ਪਾ ਸਕਣਗੇ ਉਹ? ਜਦੋਂ ਉਹ ਮੁੱਦੇ ਵੀ ਉੱਥੇ ਹੀ ਖੜੇ ਨੇ ਜਿਹੜੇ ਮੁੱਦੇ ਪਹਿਲਾਂ ਸੀ, ਜਦੋਂ 2 ਦਸੰਬਰ ਵਾਲਾ ਉਹ ਵੀ ਹੁਕਮਨਾਮੇ ਵੀ ਉਵੇਂ ਹੀ ਨੇ, ਹਜੇ ਰੋੜਕ ਝੋਲੇ ਦੇ ਵਿੱਚ ਨੇ ਕਿ ਕੀ ਕਰਨਾ ਕੀ ਨਹੀਂ ਕਰਨਾ। ਇੱਕ ਵੱਡਾ ਗਰੁੱਪ ਟੁੱਟ ਵੀ ਗਿਆ ਤੁਹਾਡੇ ਨਾਲ, ਉਹ ਆ ਨਹੀਂ ਰਿਹਾ ਉਸ ਪੱਧਰ ਦੇ ਉੱਤੇ। ਇਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਕੀ ਹੋਏਗਾ? ਹਾਂ, ਇਹ ਗੱਲਾਂ ਵੀ ਚੱਲਦੀਆਂ ਹੀ ਨੇ, ਉਧਰ ਵੀ ਅੰਦਰ ਚੱਲਦੀਆਂ ਨੇ ਤੇ ਇੱਧਰ ਵੀ ਅੰਦਰ ਚੱਲਦੀਆਂ ਨੇ ਵੀ ਕੁਝ ਬੰਦੇ ਜੇ ਇਕੱਠੇ ਹੋ ਜਾਣ ਉਹਨਾਂ ਚੋਂ ਇਹਨਾਂ 'ਚ ਵੀ ਆ ਜਾਣ। ਹੁਣ ਤੱਕ ਤਾਂ ਇਹ ਲੌਜਿਕ ਚੱਲਦਾ ਰਿਹਾ, ਉਹ ਸਾਰੇ ਬੰਦੇ ਜਿਹੜੇ ਅੱਡ ਹੋਏ ਸੀ ਵੀ 2024 ਚ ਆਪਾਂ ਸਾਰੇ ਇਕੱਠੇ ਸੀ, ਸਾਰੇ ਇਕੱਠਿਆਂ ਨੇ ਜ਼ੋਰ ਵੀ ਲਾਇਆ, ਜ਼ੋਰ ਲਾਉਣ ਦੇ ਬਾਵਜੂਦ ਕਿਉਂ 10 ਜਗ੍ਹਾ ਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ? ਇਹਦਾ ਮਤਲਬ ਕਾਰਨ ਕਿਤੇ ਹੋਰ ਪਏ ਨੇ। ਕਾਰਨ ਇਕੱਠ ਦੇ ਵਿੱਚ ਜਾਂ ਟੁੱਟ ਜਾਣ ਦੇ ਵਿੱਚ ਓਡਾ ਵੱਡਾ ਨਹੀਂ ਹੈ, ਕਾਰਨ ਲੋਕਾਂ ਦੇ ਵਿੱਚ ਅਲੱਗ ਟਾਈਪ ਦੇ ਪਏ ਨੇ। ਹਾਂ, ਜਾਂ ਫਿਰ ਇਹ ਲੱਗਦਾ ਹੋਵੇ ਕਿ ਉਦੋਂ ਤਾਂ ਹਵਾ ਸੀ ਜੀ ਆਪ ਦੀ, ਹੁਣ ਆਪ ਦੀ ਹਵਾ ਵੀ ਨਿਕਲ ਗਈ, ਹੁਣ ਬਾਕੀਆਂ ਕੋਲ ਵੀ ਕੁਝ ਨਹੀਂ, ਇਸ ਲਈ ਸਾਨੂੰ ਹੀ ਮੁੜ ਕੇ ਲੈ ਆਉਣਗੇ ਲੋਕ। ਇੱਕ ਤਾਂ ਇਹੀ ਲੌਜਿਕ ਹੁੰਦਾ ਫਿਰ ਤਾਂ ਕੀ ਪੰਜਾਬ ਦੇ ਲੋਕ ਕੋਈ ਨਵਾਂ ਤਜਰਬਾ ਵੀ ਕਰ ਸਕਦੇ ਨੇ? ਇਹ ਸੰਭਾਵਨਾ ਤੋਂ ਵੀ ਪੂਰੀ ਤਰ੍ਹਾਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕੋਈ ਏਜੰਡੇ ਮੁੱਦਿਆਂ ਤੇ ਗੱਲ ਕਰਨ ਵਾਲੀ ਕੋਈ ਧਿਰ ਹੋਵੇ ਜਿਹੜੀ ਗੱਲ ਚੱਲੇ, ਅਜੇ ਭਾਵੇਂ ਨਹੀਂ ਹੈ, ਪਰ ਪੰਜਾਬ 'ਚ ਪਤਾ ਕੁਝ ਨਹੀਂ ਹੁੰਦਾ ਜਿਸ ਪਾਸੇ ਵੱਲ ਨੂੰ ਗੱਲਾਂ ਤੁਰਦੀਆਂ ਨੇ, ਜਿਸ ਲੈਵਲ ਦੇ ਉੱਤੇ, ਕਿਉਂਕਿ ਇਹ ਸਾਰੀਆਂ ਧਿਰਾਂ ਤਾਂ ਪੰਜਾਬ ਦਾ ਏਜੰਡਾ ਤਾਂ ਲੈ ਕੇ ਕੋਈ ਨਹੀਂ ਚੱਲ ਰਹੀਆਂ ਉਸ ਪੱਧਰ ਦੇ ਉੱਤੇ। ਕਿਹਾ ਗਿਆ ਹੁਣ ਕਿ SUKHBIR SINGH BADAL ਪਾਣੀਆਂ ਦੀ ਵੀ ਗੱਲ ਕਰਨਗੇ, ਇਹਨਾਂ ਦੀ ਵੀ ਗੱਲ ਕਰਨਗੇ, ਪਰ ਉਹਦੀ ਕਨਵਿਕਸ਼ਨ, ਉਹਦੇ ਲਈ ਮੋਬਿਲਾਈਜੇਸ਼ਨ, ਉਹਦੇ ਲਈ ਕਿੰਨੀਆਂ ਚੀਜ਼ਾਂ ਕਰਨੀਆਂ ਨੇ, ਜੇਕਰ ਉਹ ਨਹੀਂ ਕਰਦੇ ਤਾਂ ਫਿਰ ਕੱਲੀ ਕਹਿਣ ਦੇ ਤੌਰ ਦੇ ਉੱਤੇ ਗੱਲ, ਕੱਲੀ ਪ੍ਰਚਾਰ ਦੇ ਤੌਰ ਦੇ ਉੱਤੇ ਗੱਲ ਨਾਲ ਗੱਲ ਬਣਨੀ ਨਹੀਂ ਮੇਰੇ ਖਿਆਲ ਨਾਲ ਉਸ ਪੱਧਰ ਤੇ। ਹਜੇ ਕਾਫੀ ਕੁਛ ਕਰਨ ਵਾਲਾ ਪਿਆ। ਪੰਜਾਬ ਸੀਰੀਅਸ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ, ਹੋਂਦ ਦੇ ਸੰਕਟ ਚੋਂ। ਇਹ ਇਨਵਾਇਰਨਮੈਂਟਲੀ ਇਹਦਾ ਪਾਣੀ ਅੰਡਰਗਰਾਉਂਡ ਖਰਾਬ ਮਤਲਬ ਚਲਾ ਗਿਆ, ਡੂੰਘਾ ਹੋ ਗਿਆ, ਪਲੀਤ ਵੀ ਹੋ ਗਿਆ, ਦਰਿਆਈ ਪਾਣੀਆਂ ਦੀ ਵੰਡ ਦਾ ਇਨਸਾਫ ਨਹੀਂ ਮਿਲਿਆ, ਚੰਡੀਗੜ੍ਹ ਦਾ ਨਹੀਂ ਮਿਲਿਆ, Punjabi ਬੋਲਦੇ ਇਲਾਕਿਆਂ ਦਾ ਨਹੀਂ ਮਿਲਿਆ, ਫਾਰਮਰ ਤੇ ਮਜ਼ਦੂਰਾਂ ਦੇ ਸੁਸਾਈਡ ਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਐਡਰੈਸ ਨਹੀਂ ਪ੍ਰੋਪਰ ਕਰ ਰਹੇ, ਡਰੱਗ ਦਾ ਤੇ ਗੈਂਗਸਟਰ ਦੇ ਮਾਮਲੇ ਦੇ ਵਿੱਚ ਕੋਈ ਪੁਖਤਾ ਰੋਡ ਮੈਪ ਕਿਸੇ ਕੋਲ ਨਹੀਂ ਹੈ। ਕਿੰਨੀਆਂ ਹੀ ਚੀਜ਼ਾਂ ਨੇ ਜਿਹੜੀਆਂ ਸਾਹਮਣੇ ਨੇ ਤੇ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ, ਜਿੰਨੇ ਬੱਚੇ ਉਧਰੋਂ ਆ ਰਹੇ ਨੇ ਉਹਨਾਂ ਦਾ ਕੀ ਕਰੋਗੇ? ਇਹਨਾਂ ਮੁੱਦਿਆਂ ਨੂੰ ਐਡਰੈਸ ਕੀਤੇ ਬਿਨਾਂ ਤੇ ਤੁਸੀਂ ਸਰਕਾਰ ਵੀ ਬਣਾ ਲਓਗੇ ਤਾਂ ਕੀ ਕਰੋਗੇ? ਹੁਣ ਕੇਵਲ ਇਹ ਡਿਬੇਟਾਂ ਹੋ ਗਈਆਂ ਕਿ ਸਰਕਾਰ ਕੌਣ ਬਣਾਏ, ਰੌਲਾ ਇਦੋਂ ਅੱਗਾ ਹੋਣਾ ਚਾਹੀਦਾ ਕਿ ਸਰਕਾਰ ਬਣਾ ਕੇ ਕੋਈ ਕੀ ਕਰੂਗਾ, ਪੰਜਾਬ ਦੀਆਂ ਸਮੱਸਿਆਵਾਂ ਨੂੰ ਹੱਲ ਕਰੇਗਾ ਜਾਂ ਨਹੀਂ, ਇਹ ਸਭ ਤੋਂ ਬੜਾ ਸਵਾਲ ਹੈ।
ਬਿਲਕੁਲ, ਇਹ ਸਵਾਲ ਨਾਲ ਤਾਂ ਜਿੱਥੇ ਦੋ ਚਾਰ ਹੋ ਰਹੇ ਨੇ ਸਾਰੇ ਲੋਕ, ਇੱਕ ਸਵਾਲ ਇਹ ਵੀ ਚਰਚਾ 'ਚ ਕਿ ਹਰਚਰਨ ਭੁੱਲਰ ਪੂਰਾ ਜ਼ੋਰ ਲਾ ਰਿਹਾ ਕਿ ਮੇਰੀ ਕਿਸੇ ਤਰ੍ਹਾਂ ਜ਼ਮਾਨਤ ਹੋ ਜਾਵੇ, ਪ੍ਰਸ਼ਾਸਨਿਕ ਪਹੁੰਚ ਵੀ ਇੱਧਰੋਂ ਉੱਧਰੋਂ ਵੀ, ਉਹਦੇ ਬਾਵਜੂਦ ਕਹਿੰਦੇ ਜੀ ਰਾਹਤ ਨਹੀਂ ਮਿਲੀ, ਫਿਰ ਝਟਕਾ ਮਿਲ ਗਿਆ ਹਾਈ ਕੋਰਟ ਤੋਂ।
ਬਿਲਕੁਲ, ਹਾਈ ਕੋਰਟ ਨੇ ਜ਼ਮਾਨਤ ਦੀ ਅਰਜ਼ੀ ਖਾਰਜ ਕਰਤੀ ਇਹ ਕਹਿ ਕੇ ਕਿ ਵੱਡਾ ਅਫਸਰ ਹੈ, ਪ੍ਰਭਾਵਿਤ ਹੋ ਸਕਦੇ ਨੇ ਗਵਾਹ ਜਾਂ ਬਾਕੀ ਦੇ ਚੀਜ਼ਾਂ ਅਲੱਗ ਗੱਲ ਨੇ। ਪਰ ਇੱਕ ਗੱਲ ਜਿਹੜੀ ਕਾਫੀ ਲੰਮੇ ਸਮੇਂ ਤੋਂ ਬਾਅਦ ਹਰਚਰਨ ਭੁੱਲਰ ਚਰਚਾ ਚ ਆਊਗਾ ਹੁਣ, ਇਹ ਤੋਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਚਰਚਾ ਸੀ ਵਿੱਚ ਦੀ ਕੰਮ ਫਿਰ ਬੰਦ ਹੋ ਜਾਂਦਾ ਜਦੋਂ ਕੋਈ ਐਕਟੀਵਿਟੀ ਨਹੀਂ ਹੁੰਦੀ, ਜਦੋਂ ਕੋਈ ਕੋਰਟ 'ਚ ਨਹੀਂ ਜਾਂਦਾ, ਜਦੋਂ ਕੋਈ। ਪਰ ਜਿਹੜੀ ਗੱਲ ਇਹ ਕਹੀ ਜਾ ਰਹੀ ਸੀ ਕਿ ਹਰਚਰਨ ਭੁੱਲਰ ਫੜਿਆ ਗਿਆ, ਹੁਣ ਬਹੁਤ ਸਾਰੇ ਲੋਕਾਂ ਤੱਕ ਜਾਊਗੀ ਇਹ ਜਾਂਚ, ਉਹ ਜਾਂਚ ਤਾਂ ਠੱਪ ਹੋ ਚੁੱਕੀ ਲੱਗਦੀ ਹੈ। ਇਹ ਠੀਕ ਹੈ, ਹਰਚਰਨ ਭੁੱਲਰ ਦਾ ਨਿਕਲਣਾ ਕਾਫੀ ਔਖਾ ਹੈ, ਪਰ ਭੁੱਲਰ ਦੇ ਜ਼ਰੀਏ ਜਿਹੜੇ ਹੋਰ ਲੋਕਾਂ ਤੱਕ, ਕੀ ਇਕੱਲੇ ਏਡੇ ਵੱਡੇ ਸਿਸਟਮ 'ਚ ਇਕੱਲਾ ਭੁੱਲਰ ਕਰਪਟ ਹੈ ਜਾਂ ਜਿਹੜਾ ਇਹਦਾ ਇੱਕ ਦਲਾਲ ਸੀ ਉਹ ਕੱਲੇ ਭੁੱਲਰ ਦਾ ਦਲਾਲ ਸੀ?
ਬਾਕੀ ਹੋਰਾਂ ਦਾ ਨਹੀਂ ਹੈ, ਜਿਹਦੇ ਚ ਬਿਊਰੋਕਰੇਟਾਂ ਦੇ ਨਾਮ ਆ ਰਹੇ ਸੀ, IAS ਅਫਸਰਾਂ ਦੇ, ਜਿਹਦੇ ਚ ਪੁਲਿਸ ਦਾ ਨਾਮ ਆ ਰਿਹਾ, ਜਿਹਦੇ ਚ ਜੁਡੀਸ਼ਰੀ ਜੱਜਾਂ ਦੇ ਨਾਮ ਆ ਰਹੇ ਸੀ, ਉਹ ਠੱਪ ਕਿਉਂ ਹੋ ਗਿਆ ਮਾਮਲਾ? ਇਹ ਮਾਮਲਾ ਤਾਂ CBI ਤੇ ਗਵਰਨਮੈਂਟ ਆਫ ਇੰਡੀਆ ਤੇ ਵੀ ਸਵਾਲ ਖੜੇ ਕਰਦਾ ਉਹਨਾਂ ਦੀ ਨੀਅਤ ਤੇ। ਤੁਸੀਂ ਸਿਸਟਮ ਨੂੰ ਕਲੀਨ ਕਰਨ ਦਾ ਦਾਅਵਾ ਜੋ ਮਰਜ਼ੀ ਕਰਦੇ ਰਹੋ, ਇਹ ਕਾਫੀ ਦੇਰ ਤੋਂ ਹੀ ਇਹ ਆ ਗਿਆ ਸੀ ਸਾਹਮਣੇ ਕਿ ਬਾਕੀ ਬੰਦਿਆਂ ਨੇ ਮੈਨੇਜ ਕਰ ਲਿਆ ਕਿ ਹੁਣ ਅੱਗੇ ਨਾ ਵਧਾਓ, ਇਸੇ ਨੂੰ ਜਿੰਨਾ ਕੁ ਤੱਕ ਚੱਲਦਾ ਚਲਾਓ। ਇਹਦਾ ਮਤਲਬ ਸਿਸਟਮ ਤੁਹਾਨੂੰ ਦਿਖਾਉਂਦਾ ਕਿ ਅਸੀਂ ਲੱਗੇ ਹੋਏ ਹਾਂ, ਪਰ ਜਿਹੜਾ ਵਿਗਾੜ 90% ਹੈ, 90% ਹੈ ਜਾਂ 100% ਜਿੱਥੇ ਆਇਆ ਹੋਇਆ, ਉੱਥੋਂ 2-4% ਥੋੜਾ ਜਿਹਾ ਕੋਈ ਐਕਸ਼ਨ ਕਰਕੇ ਲੋਕਾਂ ਨੂੰ ਇੱਕ ਭਰੋਸਾ ਬੁਝਾਉਂਦਾ ਕਿ ਜੀ ਹਾਂ ਠੀਕ ਹੈ, ਪਰ ਬਾਕੀ ਦੀਆਂ ਗੱਲਾਂ ਤੱਕ ਨਹੀਂ ਜਾ ਰਿਹਾ ਸਿਸਟਮ। ਚਾਹੇ ਸਰਕਾਰ ਦਿੱਲੀ 'ਚ ਕਿਸੇ ਦੀ ਹੈ, ਚਾਹੇ ਇੱਥੇ ਕਿਸੇ ਦੀ ਹੈ, ਸਰਕਾਰਾਂ ਤੇ ਜਿਹੜੀਆਂ ਇੱਕ ਪਰਮਾਨੈਂਟ ਸਰਕਾਰਾਂ ਨੇ, ਜਿਹੜੀਆਂ ਦੇ ਵਿੱਚ ਜੁਡੀਸ਼ਰੀ ਹੈ, ਜਿਹਦੇ ਵਿੱਚ ਬਿਊਰੋਕ੍ਰੇਸੀ ਹੈ, ਜਿਹਦੇ ਵਿੱਚ ਪੁਲਿਸ ਆ ਗਈ ਹੈ, ਉਹ ਸਾਰੇ ਹੀ ਜੇਕਰ ਕਿਤੇ ਨਾ ਕਿਤੇ ਮਤਲਬ ਗੱਠਜੋੜ ਦੇ ਵਿੱਚ ਸ਼ਾਮਲ ਨਜ਼ਰ ਆਉਂਦਾ ਕੋਈ ਹਿੱਸਾ ਉਹਨਾਂ ਦਾ, ਤਾਂ ਫਿਰ ਅੱਗੇ ਕੌਣ ਵਧਾਏਗਾ ਗੱਲ ਇਸ ਨੂੰ? ਉਹ ਪੋਲੀਟੀਸ਼ੀਅਨ ਨੇ ਵਧਾਉਣੀ ਹੁੰਦੀ ਹੈ, ਉਹ ਨਹੀਂ ਵਧੀ। ਆਮ ਆਦਮੀ ਪਾਰਟੀ ਨੇ ਤਾਂ ਇਹਨੂੰ ਵੀ ਨਹੀਂ ਸੀ ਫੜਿਆ, ਉਹ ਵੀ ਕਿਤੋਂ ਚਲੋ CBI ਨੇ ਫੜ ਲਿਆ। ਹੁਣ CBI ਵੀ ਅੱਗੇ ਜੇ ਇਜਾਜ਼ਤ ਹੋਏਗੀ CBI ਨੂੰ ਤਾਂ ਉਹ ਅੱਗੇ ਜਾਏਗੀ। ਈਡੀ ਨੂੰ ਵੀ ਬੜੀ ਵਾਰੀ ਆਪਾਂ ਅਮਰਿੰਦਰ ਸਿੰਘ ਵਾਲਾ ਕੇਸ ਦੇਖਿਆ ਕਿ ਈਡੀ ਦਾ ਪਹਿਲਾਂ ਤਾਂ ਕਰਵਾਤਾ ਉਹਨੂੰ ਇਸ਼ੂ ਸੰਮਣ, ਅਗਲੇ ਦਿਨ ਅਧਿਕਾਰੀ ਬਦਲ ਵੀ ਦਿੱਤਾ, ਨਾਲ ਅਮਰਿੰਦਰ ਸਿੰਘ ਉਹਨਾਂ ਨੂੰ ਥਾਪੀ ਵੀ ਦੇ ਲਈ। ਤਾਂ ਕੌਣ ਕਰਦਾ ਕਾਰਵਾਈ? ਪੋਲੀਟੀਕਲ ਹਾਇਰਾਰਕੀ ਕਰਦੀ ਹੈ। ਇਸ ਮਾਮਲੇ 'ਚ ਵੀ, ਇਸ ਪ੍ਰਿਜ਼ਮ 'ਚੋਂ ਵੀ ਦੇਖਣ ਵਾਲਾ ਹਰਚਰਨ ਭੁੱਲਰ ਦੇ ਮਾਮਲੇ 'ਚ ਵੀ ਮਾਮਲਾ ਕਿੱਧਰ ਖੜਾ ਤੇ ਕਿੰਨਾ।
ਬਿਲਕੁਲ, ਬਹੁਤ ਸ਼ੁਕਰੀਆ ਜੀ ਸਰਦਾਰ ਸਿੰਘ ਜੀ, ਸਾਰੀਆਂ ਖਬਰਾਂ ਦੇ ਉੱਤੇ ਗੰਭੀਰ ਮੰਥਨ ਦੇ ਲਈ, ਖੁੱਲੀ ਚਰਚਾ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।